ਛੇਤੀ ਦੇਣੀ ਪਹਿਲਾਂ ਕੰਮ ਜਾਂ ਨਿਬੇੜਾਂ, ਕੰਮ ਹੀ ਨਹੀਂ ਮੁੱਕਦੇ ਘਰ ਦੇ। ਹਾਂ, ਬਾਕੀ ਕੰਮ ਕੀ ਕਦੋਂ ਕਰੂੰਗੀ ਫਿਰ ਮੈਂ ਹੋਰ।
ਆ ਮੇਰੀ ਗੱਲ ਸੁਣ।
ਹਾਂ।
ਭਾਂਡੇ ਤਾਂ ਲੱਗੀ ਆ ਮਾਂਜਣ। ਕੱਲ ਨਾ ਭਾਂਡਿਆਂ 'ਚ ਐਡਾ ਐਡਾ ਸਰਫ ਚੜਿਆ ਪਿਆ ਸੀ, ਦੇਖ ਕੇ ਮਾਂਜੀ ਭਾਂਡੇ।
ਮੈਨੂੰ ਲੱਗਦਾ ਅੱਖਾਂ ਦੀ ਅੰਨੀਏ, ਸਰਫ ਨਾਲ ਤਾਂ ਮੈਂ ਭਾਂਡੇ ਧੋਂਦੀ ਵੀ ਨਹੀਂ, ਮੈਂ ਤਾਂ ਐਡੀ ਟਿੱਕੀ ਨਾਲ ਭਾਂਡੇ ਧੋਨੀ ਆ। ਝੂਠੇ ਜਹਾਨ ਦੀ ਨਾ ਹੋਵੇ ਤਾਂ।
ਮੈਨੂੰ ਨਹੀਂ ਪਤਾ ਕਾਹਦੇ ਨਾਲ ਮਾਂਜੇ ਸੀ, ਆ ਟਿੱਕੀ ਨਾਲ ਮਾਂਜੇ ਸੀ ਜਾਂ ਸਰਫ ਨਾਲ, ਪਰ ਐਡਾ ਐਡਾ ਸਰਫ ਚੜਿਆ ਹੋਇਆ ਸੀ।
ਫਿਰ ਕਿਤੇ ਨੀ ਕਿਤੇ ਨੀ ਟਿੱਕੀ ਤੇਰੇ ਮੂੰਹ 'ਚ ਵੜ ਗਈ ਸੀ, ਉਹੀ ਰੋਲਾ ਪਾਈ ਜਾਨੀ ਹੋਣੀ।
ਬਿਮਾਰ ਨਾ ਕਰਦੀ ਸਾਨੂੰ।
ਜੇ ਮਾੜਾ ਮੋਟਾ ਸਾਬਣ ਰਹਿ ਵੀ ਗਿਆ, ਉਹ ਕੱਪੜੇ ਨਾਲ ਪੂੰਝ ਲਈਦਾ ਹੁੰਦਾ।
ਆਹੋ, ਤੂੰ ਨਾ ਹੱਥ ਲਾ ਲਈ ਚੰਗੀ ਤਰ੍ਹਾਂ, ਮੈਂ ਹੀ ਸਾਫ਼ ਕਰ ਲਾਂ।
ਅੱਛਾ ਜੀ, ਇੰਨੀ ਠੰਡ 'ਚ, ਠੰਡ ਦੇਖਿਆ ਬਾਹਰ ਕਿੰਨੀ ਐ? ਮੈਂ ਇੰਨੇ ਨਾ ਟੋਕਰਾ ਭਾਂਡਿਆਂ ਦਾ ਧੋਨੀ ਐ ਤੇ ਹਜੇ ਤੂੰ ਲੱਖਣ ਕਰਦੀ ਐ।
ਕੰਮ ਤਾਂ ਜਿਵੇਂ ਤੂੰ ਹੀ ਕਰਦੀ ਐ, ਮੈਂ ਤਾਂ ਕੁਝ ਕਰਦੀ ਹੀ ਨਹੀਂ ਹੈਗੀ।
ਨਹੀਂ, ਮੈਂ ਜਾਣਦੀ ਐ, ਤੂੰ ਤਾਂ ਸਾਰਾ ਸੁੱਕਾ ਸੁੱਕਾ ਕੰਮ ਕਰਦੀ, ਝਾੜੂ ਜਦ ਉੱਤੋਂ ਮਾਰ ਲੈਨੀ ਐ, ਡੰਡੇ ਨਾਲ ਐਂ ਜੇ ਪੋਚਾ ਕਰ ਲੈਨੀ, ਹੋ ਗਿਆ ਜੀ ਤੇਰਾ ਕੰਮ। ਇੱਥੇ ਵੜ ਕੇ ਦੇਖਿਆ ਕਰ, ਫਿਰ ਤੈਨੂੰ ਪਤਾ ਲੱਗੂ ਕਿਵੇਂ ਭਾਂਡੇ ਧੁੱਪਦੇ ਨੇ।
ਆ ਮੈਂ ਵੀ ਬਥੇਰੇ ਮਾਂਜੇ ਨੇ ਭਾਂਡੇ, ਆ 2-4 ਦਿਨ ਹੋ ਗਏ ਮਾਂਜਣ ਲੱਗੀ ਨੂੰ, ਲੱਗੀ ਲੈ ਦੱਸ ਠੰਡ ਠੰਡ ਠੰਡ। ਇੰਨੇ ਸਾਲਾਂ ਤੋਂ ਕਰਦੀ ਆ ਰਹੀ ਆ, ਮੈਨੂੰ ਤਾਂ ਕੋਈ ਨਹੀਂ ਠੰਡ ਲੱਗੀ।
ਅੱਛਾ, ਇੰਨੇ ਸਾਲਾਂ ਤੋਂ ਤੂੰ ਰੋਟੀ ਖਾ ਰਹੀ ਸੀ, ਫਿਰ ਕੰਮ ਹੋਰ ਕਿਹਨੇ ਕਰਨਾ ਸੀ? ਮੈਨੂੰ ਐਂ ਦੱਸ।
ਅੱਛਾ, ਰੋਟੀ ਖਾਊਂਗੀ ਤਾਂ ਮੈਂ ਕੰਮ ਕਰੂੰਗੀ, ਹੈ?
ਲੈ ਹੱਦ ਹੋਈ ਪਈ ਐ, ਹੋਰ ਤੈਨੂੰ ਫ੍ਰੀ 'ਚ ਰੋਟੀ ਦੇਣਗੇ? ਜਾਂ ਪੁੱਛ ਲੈ ਜਾ ਕੇ ਮੇਰੀ ਸੱਸ ਨੂੰ, ਦਿੰਦੇ ਤੈਨੂੰ ਫ੍ਰੀ 'ਚ ਰੋਟੀਆਂ। ਹੋਰ ਨੁੱਕੜ ਭਾਲਦੀ ਐ।
ਤੂੰ ਜ਼ਿਆਦੇ ਬੋਲ ਰਹੀ ਹੈਗੀ ਹੁਣ।
ਮੇਰੀ ਗੱਲ ਸੁਣ ਨਾ, ਜ਼ਿਆਦਾ ਨਾ ਤੂੰ ਬੋਲਦੀ ਐ, ਮੇਰੇ ਨਾਲ ਬਾਹਲੇ ਪੰਗੇ ਜੇ ਨਾ ਲਿਆ ਕਰ। ਹਾਂ, ਨਾਲੇ ਕੰਮ ਕਰਕੇ ਤੂੰ ਨਾਲੇ ਤੇਰੀਆਂ ਖਰੀਆਂ ਖਰੀਆਂ ਸੁਣੋ। ਕਿਉਂ, ਕੀ ਗੱਲ ਦੇਣਾ ਕਿਸੇ ਦਾ ਮੈਂ?
ਕੰਮ ਕਰਨਾ ਹੁੰਦਾ ਚੱਜ ਨਾਲ ਕਰਿਆ ਕਰ, ਆ ਡਰਾਮੇ ਨਾ ਮੇਰੇ ਨਾਲ ਕਰਿਆ ਕਰ। ਮੈਂ ਤਾਂ ਆਈ ਨਹੀਂ ਕੀਤਾ, ਮੈਂ ਤਾਂ ਉਹ ਨਹੀਂ ਕੀਤਾ, ਮੈਂ ਤਾਂ ਆਈ ਨਹੀਂ।
ਨੀ ਡਰਾਮੇ ਨੀ ਡਰਾਮੇ ਤਾਂ ਤੂੰ ਕਰਦੀ ਐ, ਤੂੰ ਆ ਕੇ ਇੱਥੇ। ਹਾਂ, ਡਰਾਮੇਬਾਜ਼ ਕਿਸੇ ਥਾਂ ਦੀ। ਨਾਲੇ ਮੇਰੇ ਨਾਲ ਬਾਹਲੀ ਪਕਾਈ ਨਾ ਮਾਰ।
ਤੇਰੇ ਤੋਂ ਜ਼ਿਆਦਾ ਡਰਾਮੇ ਤਾਂ ਮੈਨੂੰ ਆਉਂਦੇ ਨਹੀਂ ਕਰਨੇ।
ਮੇਰੀ ਗੱਲ ਸੁਣ ਲੈ, ਮੇਰੇ ਨਾਲ ਪਕਾਈ ਨਾ ਮਾਰ, ਮੈਨੂੰ ਕਰ ਲੈਣ ਦੇ ਕੰਮ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਹਜੇ। ਮੇਰੇ ਦਿਮਾਗ 'ਚ ਨਾ ਹੋਰ ਵੀ ਬਹੁਤ ਗੱਲਾਂ ਚੱਲ ਰਹੀਆਂ ਨੇ, ਅੱਗੇ ਅੱਗੇ ਮੈਂ ਕੀ ਕਰਨਾਗਾ।
ਓਏ ਹੋਏ ਹੋਏ ਹੋਏ, ਵੱਡੀ ਲੈ ਕੰਮ ਵਾਲੀ, ਆ ਚਾਰ ਭਾਂਡੇ ਮਾਂਜ ਕੇ ਉੱਥੇ ਲਿਟ ਜੂਗੀ।
ਹਾਂ, ਨਾ ਤੂੰ ਮੈਨੂੰ ਐਂ ਦੱਸੀ, ਤੈਂ ਕੱਪੜੇ ਕੁਪੜੇ ਧੋ ਲਿਆ ਆਪਦਾ? ਜਿਹੜਾ ਕੰਮ ਕਰਨਾ ਸੀ, ਕੱਪੜੇ ਕੁਪੜੇ ਤੈਂ ਲਾ ਲਏ, ਤੈਂ ਪ੍ਰੈਸ ਕਰ ਲਏ ਤੈਂ?
ਮੇਰਾ ਕੰਮ ਹੈ, ਮੈਂ ਜਦੋਂ ਮਰਜ਼ੀ ਕਰਾਂ।
ਹਾਂ, ਫਿਰ ਇਹੀ ਤਾਂ ਗੱਲ ਐ, ਤੈਂ ਤਾਂ ਉਹ ਵੀ ਨਹੀਂ ਕਰਨਾ, ਉਹ ਵੀ ਨਹੀਂ ਕਰਨਾ ਤੈਂ ਤਾਂ। ਲੜਨ ਦਾ ਵਾਧੂ ਟਾਈਮ ਹੈ ਤੇਰੇ ਕੋਲ।
ਕਰਨਾ ਤਾਂ ਤੂੰ ਵੀ ਨਹੀਂ, ਉਹ ਵੀ ਮੈਂ ਹੀ ਕਰੂੰਗੀ, ਜਦੋਂ ਮਰਜ਼ੀ ਕਰਾਂ, ਮੇਰਾ ਕੰਮ ਹੈ, ਮੈਨੂੰ ਪਤਾ ਮੈਂ ਕਦੋਂ ਕਰਨਾ ਹੈ।
ਦੇਖ, ਮੇਰੀ ਗੱਲ ਸੁਣ ਲੈ ਸੀਮਾ, ਐ ਮੇਰੇ ਨਾਲ ਲਫੜੇ ਜੇ ਨਾ ਲਿਆ ਕਰ ਆ ਕੇ, ਮੈਥੋਂ ਹੋਰ ਕੁਛ ਸੁਣ ਲੇਂਗੀ। ਜਾ ਭੱਗ ਜਾ, ਆਪਦਾ ਕੰਮ ਕਰ ਲੈ।
ਤੂੰ ਕਰ ਲੈ ਕੰਮ, ਮਾਂਜ ਲੈ ਭਾਂਡੇ।
ਓਏ ਦਿਮਾਗ ਖਰਾਬ ਕਰੀ ਜਾਂਦੀ ਐ, ਕੰਮ ਕਰਨ ਨਹੀਂ ਦਿੰਦੀ। ਆਖੇ ਸਾਬਣ ਲੱਗਾ ਸੀ ਐਡਾ, ਜੇ ਸਾਬਣ ਲੱਗਾ ਸੀ ਤੂੰ ਪੂੰਝ ਲੈ ਕੱਪੜੇ ਨਾਲ, ਧੋ ਲਾ ਕੇ। ਊਈਂ ਦੂਜੇ ਬੰਦੇ ਨੂੰ ਟੋਕੀ ਜਾਣਗੇ ਕੰਮ, ਆਪ ਕੁਛ ਕਰਨਾ ਨਹੀਂ, ਡੱਕਾ ਨਹੀਂ ਲਾਉਂਦੀ। ਕੰਮ ਸੁੱਕਾ ਸੁੱਕਾ ਜਿਹੜਾ ਮਾੜਾ ਮਾੜਾ ਹੁੰਦਾ ਉੱਤੋਂ ਉੱਤੋਂ ਕਰ ਲੈਂਦੀ ਐ। ਇੱਥੇ ਪਤਾ ਲੱਗਿਆ, ਦੇਖ ਕਿੰਨਾ ਪਾਣੀ ਚੱਲਦਾ, ਊ ਠੰਡਾ ਪਤਾ ਲੱਗੇ ਇਹਨੂੰ।
ਓਹ, ਅੱਜ ਤਾਂ ਠੰਡ ਹੀ ਬਾਹਲੀ ਹੈ, ਬਹੁਤ ਜ਼ਿਆਦਾ ਠੰਡ ਹੈ। ਦੱਸ, ਮੈਂ ਸ਼ਾਲ ਵੀ ਨਹੀਂ ਲੈ ਕੇ ਗਈ ਮੈਂ ਤਾਂ। ਹੋਰ ਪਹਿਲਾਂ ਮੈਂ ਤਾਂ ਲੈ ਸ਼ਾਲ ਲਵਾਂ, ਮੈਂ ਤਾਂ ਇੰਨੀ ਠੰਡ ਹੈ ਬਾਹਰ ਆਈ। ਬਾਕੀ ਦੱਸ ਨੀ ਸੀਮਾ, ਸੀਮਾ।
ਹਾਂਜੀ ਮੰਮੀ।
ਮੈਨੂੰ ਭਾਈ ਕੋਸਾ ਜਿਹਾ ਪਾਣੀ ਦੇ ਦੇ, ਮੈਨੂੰ ਤਾਂ ਠੰਡ ਚੜ ਗਈ।
ਲੈ ਕੇ ਆ।
ਹਾਂ, ਹੋਰ ਠੰਡ ਚੜ ਗਈ ਮੈਨੂੰ ਤਾਂ ਇੰਨੀ। ਹਾਂ ਦੱਸ, ਮੈਂ ਪਹਿਲਾਂ ਸ਼ਾਲ ਲੈ ਕੇ ਨਹੀਂ ਗਈ, ਊਂ ਹੀ ਭੁੱਲ ਗਈ। ਲੈ ਜਾਂਦੀ, ਦੇ ਦੇ ਭਾਈ ਮੈਨੂੰ ਤਾਂ ਕੋਸਾ ਜਿਹਾ ਪਾਣੀ, ਤਾਂ ਠੰਡ ਜੀ ਉਤਰ ਜੂ ਮੇਰੀ ਮਾੜੀ ਜੀ।
ਲਿਆ ਭਾਈ, ਕੀ ਕਰਨ ਲੱਗ ਗਈ?
ਲਓ ਮੰਮੀ। ਤੁਸੀਂ ਕਿੱਥੇ ਗਏ ਸੀਗੇ?
ਜਾਣਾ ਕਿੱਥੇ ਸੀ, ਇੱਥੇ ਗਈ ਸੀ, ਗੁਆਂਢ ਚ ਕੋਈ ਕੰਮ ਗਈ ਸੀ ਹੁਣ।
ਇਹੋ ਜਿਹੇ ਕੀ ਕੰਮ ਗਏ ਸੀ ਮੰਮੀ, ਇੰਨਾ ਟਾਈਮ ਲਾਇਆ ਈ ਤੁਸੀਂ?
ਤੇ ਇੰਨਾ ਵੀ ਕੋਈ ਦੱਸ ਕੇ ਜਾਣਾ ਕੋਈ ਜ਼ਿਆਦਾ ਜ਼ਰੂਰੀ ਹੈ?
ਕੀ ਹੋ ਗਿਆ ਮੰਮੀ?
ਨਹੀਂ, ਮੈਂ ਕੰਮ ਗਈ ਸੀ।
ਹਾਂ।
ਦੱਸ, 100 ਕੰਮ ਹੈ ਮੈਨੂੰ, ਸਿਆਣੀ ਬੁੜੀਆਂ ਨੂੰ 100 ਕੰਮ ਹੁੰਦੇ ਨੇ।
ਫਿਰ ਇਹ ਕੀ ਪੁੱਛੀ ਜਾਂਦੀ ਹੈ? ਇਹ ਐਂ ਪੱਕਾ ਪੁੱਛਦੀ ਹੋਣੀ ਵੀ ਕਿੱਥੇ ਗਏ ਸੀ, ਕਿਉਂ ਗਏ ਸੀ।
ਹਾਂ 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 ਹਾਂ।
ਨਾ ਮੈਨੂੰ ਤੇਰੀ ਐ ਨਹੀਂ ਸਮਝ ਆਉਂਦੀ, ਤੂੰ ਆਪਦੀ ਗੰਦੀ ਆਦਤ ਨੂੰ ਛੱਡਦੀ ਕਾਹਤੋਂ ਨਹੀਂ? ਕਿਉਂ ਨਹੀਂ ਛੱਡਦੀ? ਹਰੇਕ ਬੰਦੇ ਨੂੰ ਨਹੀਂ ਪੁੱਛੀਦਾ ਹੁੰਦਾ ਕਿੱਥੋਂ ਆਇਆ, ਕਿਹੜੇ ਵੇਲੇ ਆਇਆ, ਕੀ ਕਰਨ ਗਿਆ ਸੀ।
ਫੇਰ ਕੀ ਹੋ ਗਿਆ ਜੇ ਮੈਂ ਪੁੱਛ ਲਿਆ? ਤੁਸੀਂ ਤਾਂ ਮੇਰੇ ਐਂ ਗੱਲ ਪੈ ਰਹੀ ਹੋ ਜਿਵੇਂ ਮੈਂ ਕੋਈ ਗੁਨਾਹ ਕਰਤਾ ਹੁੰਦਾਗਾ। ਮੈਂ ਪੁੱਛਿਆ ਹੀ ਹੈ ਵੀ ਮੰਮੀ ਕਿੱਥੇ ਗਏ ਸੀ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਮੇਰੇ ਨਾਲੋਂ ਪਹਿਲਾਂ ਦੀ ਤੂੰ ਇਸ ਘਰ ਚ ਆ, ਪਰ ਤੈਨੂੰ ਹਜੇ ਤੱਕ ਘਰ ਦਾ ਹਿਸਾਬ ਨਹੀਂ ਪਤਾ ਲੱਗਿਆ। ਦੇਖ ਲੈ, ਤੈਨੂੰ ਐ ਨਹੀਂ ਪਤਾ ਵੀ ਸਾਡੇ ਘਰ ਚ ਰਿਵਾਜ ਨਹੀਂ ਹੈਗਾ, ਬੰਦੇ ਨੂੰ ਪੁੱਛਦੇ ਨਹੀਂ ਹੁੰਦੇ ਵੀ ਕਿੱਥੇ ਚੱਲਿਆ, ਕਿੱਥੋਂ ਆਇਆ। ਆ ਗਿਆ ਦੇਖ ਗਿਆ ਨਾ ਤੈਨੂੰ, ਜਾਂਦਾ ਦੇਖ ਗਿਆ ਨਾ ਤੈਨੂੰ, ਪੁੱਛਿਆ ਨਾ ਕਰ।
ਮੈਂ ਤਾਂ ਮੰਮੀ ਤਾਂ ਪੁੱਛਿਆ ਸੀ ਵੀ ਇੰਨਾ ਟਾਈਮ ਹੋ ਗਿਆ, ਨਾ ਤੁਸੀਂ ਰੋਟੀ ਖਾਧੀ ਹੈ ਸਵੇਰੇ,
ਹੂੰ।
ਆਹੋ ਮੰਮੀ, ਇਹ ਖਵਾਉ ਤੁਹਾਨੂੰ ਰੋਟੀਆਂ, ਇਹ ਖਵਾਉ ਤੁਹਾਨੂੰ ਰੋਟੀ।
ਵੀ ਪਤਾ ਨਹੀਂ ਕਿੱਥੇ ਗਏ ਹੋ।
ਅੱਗੇ ਤਾਂ ਬੜੀਆਂ ਪਰੋਸ ਪਰੋਸ ਦਿੰਨੀ ਆ ਨਾ ਰੋਟੀਆਂ
ਹੋਰ ਤੂੰ
ਚੱਲ ਲੜੋ ਨਾ
ਤੂੰ।
ਦਿੰਨੀ ਐ, ਹੋਰ ਤੂੰ
ਤੁਸੀਂ,
ਹੋਰ ਤੂੰ ਦਿੰਨੀ ਐ,
ਦਿੰਨੀ ਐ ਰੋਟੀਆਂ।
ਲੜੋ ਨਾ ਭਾਈ, ਲੜੋ ਨਾ।
ਹੋਰ ਕੌਣ ਦਿੰਦਾ ਰੋਟੀਆਂ? ਮੈਂ ਹੀ ਪਾ ਕੇ ਦਿੰਨੀ ਆ। ਤੂੰ ਤਾਂ ਐ ਬਣਾ ਕੇ ਡੱਬੇ 'ਚ ਧਰ ਕੇ ਆਵਾਜ਼ ਮਾਰ ਦੇਣੀ, ਰੋਟੀ ਬਣ ਗਈ ਜੀ, ਆ ਜਾਓ।
ਨਹੀਂ, ਲੜੋ ਨਾ ਭਾਈ, ਲੜੋ ਨਾ,
ਆ ਹੁਣੀ ਦੇਣ ਲੱਗੀ ਹੈਗੀ। ਪਹਿਲਾਂ
ਹਾਂ,
ਲੜੋ ਨਾ।
ਮੈਂ ਹੀ ਖਵਾਉਂਦੀ ਸੀ ਰੋਟੀਆਂ।
ਹੂੰ।
ਜੇ ਖਵਾਉਂਦੀ ਸੀ, ਸਾਨ ਨਹੀਂ ਸੀ ਕੀਤਾ, ਸਾਨ ਨਹੀਂ ਸੀ ਤੂੰ ਕੀਤਾ।
ਤੇਰੇ ਸਿਰ ਤਾਂ ਮੈਂ ਸਹਾਨ ਕਰਨਾ ਵੀ ਨਹੀਂ।
ਹਾਂ, ਅਗਲੇ ਤੈਨੂੰ ਵਿਆਹ ਕੇ ਲਿਆਏ ਸੀ, ਰੋਟੀਆਂ ਕੀ ਤੇਰੇ ਤੋਂ ਹੋਰ ਤੇਰੇ ਮੇਰੇ ਤੋਂ ਸੁਣੇਗੀ ਤੂੰ। ਹਾਂ, ਹੋਰ ਤੇਰੇ ਪੇਕੇ ਆ ਕੇ ਬਣਾ ਕੇ ਦਿੰਦੇ ਰੋਟੀਆਂ।
ਨਹੀਂ, ਤੁਸੀਂ ਮੇਰੀ ਵੀ ਸੁਣ ਲਓ, ਇੰਨਾ ਕਾਹਤੋਂ ਤੁਸੀਂ ਗਾਹ ਪਾਇਆ?
ਇੰਨਾ ਕਾਹਤੋਂ ਗਾਹ ਪਾਇਆ ਮੰਮੀ? ਤੁਸੀਂ ਤਾਂ ਹਰ ਵੇਲੇ ਦੀ ਸਹੂਲਤਾਂ ਜੀ ਕਰਦੇ ਰਹਿੰਦੇ ਹੋ।
ਹੂੰ।
ਕੋਈ ਗੱਲ ਕਹਿ ਦੇ ਮਾੜੇ ਇਹਦੇ ਸਾਈਡ ਹੋ ਜਾਂਦੇ ਤੁਸੀਂ।
ਨਹੀਂ, ਸਹਾਇਤਾ ਕੋ ਜੇ ਫਿਰ ਤੂੰ ਸੋਨੂੰ ਲੜਨ ਦੀ ਕੀ ਲੋੜ ਹੈ ਦੱਸ?
ਹਾਂ, ਮੇਰੀ ਸਾਈਡ ਤਾਂ ਕਦੇ ਹੁੰਦੇ ਨਹੀਂ ਤੁਸੀਂ।
ਹੈਂ? ਨਹੀਂ, ਮੇਰੇ ਲਈ ਤਾਂ ਤੁਸੀਂ ਦੋਨੇ ਬਰਾਬਰ ਹੋ।
ਕੋਈ ਦੋਨੋਂ ਨਹੀਂ ਹੈਗੇ ਮੰਮੀ ਬਰਾਬਰ, ਇਹ ਤਾਂ ਕਹਿਣ ਦੀਆਂ ਗੱਲਾਂ ਨੇ।
ਤੁਸੀਂ
ਜਾਣਦੀ ਮੈਂ ਤੁਹਾਨੂੰ ਸਾਰੇ ਟੱਬਰ ਨੂੰ ਆ।
ਹੂੰ।
ਹਾਂ, ਕਹਿਣ ਕਹਿਣ ਨਾਲ ਨਹੀਂ ਸਾਰਾ ਕੁਝ ਹੁੰਦਾ।
ਬਸ ਸੁਣ ਲਈ ਐ ਤੂੰ, ਇਹ ਐਂ ਬੋਲਦੀ ਐ, ਇਹ ਮੇਰੇ ਨਾਲ ਇਹੀ ਕੁਛ ਕਰਦੀ ਐ, ਉਹੀ ਤੁਹਾਡੇ ਨਾਲ ਲੱਗੀ ਕਰਨ।
ਐਂ ਬੋਲਦੀ ਐ, ਐਂ ਬੋਲਦੀ ਐ।
ਐਨਾ ਨਾ ਬੋਲਿਆ ਕਰੋ ਪੁੱਤ, ਐਨਾ ਨਾ ਪੁੱਤ ਬੋਲਿਆ
ਮੰਮੀ ਨਾਲ ਤਾਂ ਮੈਂ ਉਹੀ ਨਹੀਂ ਕੁਛ ਬੋਲਦੀ, ਉਹ ਤਾਂ ਮੈਨੂੰ
ਦਿਖ
ਕਰੋ।
ਗੁੱਸਾ ਚੜ ਜਾਂਦਾ ਹੈ।
ਰਿਹਾ ਮੈਨੂੰ, ਦਿਖ ਰਿਹਾ ਤੂੰ ਕੀ ਬੋਲਦੀ ਐ
ਦੇਖ ਰਿਹਾ
ਚੱਲ Seema, ਤੂੰ
ਮੈਨੂੰ।
ਤੈਨੂੰ ਜਿਹੜਾ।
ਉੱਠ ਜਾ, ਤੂੰ ਮੈਨੂੰ ਰੋਟੀ ਲਿਆ ਕੇ ਦੇ ਜਾ। ਚੱਲ ਖੜੀ ਹੋ, ਜਾ ਉੱਠ,
ਹਾਂ, ਰੋਟੀ ਲਿਆ ਕੇ ਦਊਗੀ ਤੁਹਾਨੂੰ ਪਨੀਰ ਦੇ ਪਕੌੜੇ।
ਮੈਂ ਤਾਂ ਬਣਾ ਵੀ ਦਊਂਗੀ, ਤੇਥੋਂ ਤਾਂ ਉਹ ਵੀ ਨਹੀਂ
ਜਾ ਤੂੰ ਵਗ ਜਾ।
ਹਾਂ,
ਬਣਨੇ।
ਜਾ ਤੂੰ, ਬਸ ਚੁੱਪ ਕਰ ਜਾ ਹੁਣ ਤੂੰ।
ਕੋਈ ਗੱਲ ਨਹੀਂ, ਬਣਦੇ ਮੈਂ ਨਹੀਂ ਬਣਾਉਂਦੀ। ਇਹੋ ਜਿਹੇ ਚੱਜ ਮੈਂ ਨਹੀਂ ਕਰਦੀ ਹੁੰਦੀ ਪਨੀਰਾਂ ਦੇ ਪਕੌੜੇ।
ਡਿੰਪਲ, ਚੁੱਪ ਕਰ ਜਿਆ ਕਰ ਭਾਈ, ਚੁੱਪ ਕਰ ਜਿਆ ਕਰ।
ਕਿਉਂ ਮੰਮੀ ਬੀਪੀ ਵਧਾ ਕੇ ਰੱਖਦੀ ਹੈ ਮੇਰਾ? ਲੈ ਅੱਜ ਮੈਨੂੰ ਤੜਕੇ ਕਹਿੰਦੀ ਆ ਕੇ ਰਸੋਈ 'ਚ, ਕਹਿੰਦੀ ਤੈਂ ਤਾਂ ਸਾਬਣ ਲਾ ਰੱਖਿਆ ਭਾਂਡੇ ਤਾਂ ਇੰਨਾ ਇੰਨਾ।
ਅੱਛਾ,
ਨਾ ਪਹਿਲਾਂ ਮੇਰੀ ਗੱਲ ਸੁਣ, ਰੋਜ਼ ਭਾਂਡੇ ਮੈਂ ਧੋਨੀ ਆ, ਤੁਹਾਨੂੰ ਕਦੇ ਦਿਖਿਆ ਸਾਬਣ ਉਹ ਤੇ ਲੱਗਿਆ ਹੋਇਆ?
ਚੱਲ ਮਾੜਾ ਮੋਟਾ ਕਿਤੇ ਲੱਗਿਆ ਹੋਇਆ ਹੋਊਗਾ ਤਾਂ ਹੀ ਕਹਿੰਦੀ ਹੋਊਗੀ।
ਨਹੀਂ ਮੰਮੀ, ਜਦੋਂ ਲੱਗਿਆ ਹੀ ਨਹੀਂ ਫਿਰ ਕਿਵੇਂ ਬੰਦਾ ਕਹਿ ਦੂਗਾ?
ਫੇ ਖਬਰ ਤੁਸੀਂ ਆਪਸ ਚ ਭਾਈ ਕਿਉਂ ਇੰਨਾ ਜਿੱਦੀ ਜਾਨੀ ਹੋ? ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ ਗੱਲ ਤੱਕ, ਮੈਨੂੰ ਨਹੀਂ ਸਮਝਦੀ
ਜਿਹਦੀ ਕੇ ਜਾਨੀ ਹੋਏ ਦਿਮਾਗ ਖਰਾਬ ਕਰਕੇ ਧਰਦੀ ਐ ਸਵੇਰੇ ਸਿਰ। ਬੰਦਾ ਕੰਮ ਕਰਦਾ ਕਰਦਾ ਰੱਬ ਦਾ ਨਾਮ ਲੈ ਰਿਹਾ ਹੁੰਦਾ, ਮਗਰ ਆ ਕੇ ਉਂਗਲੀ ਚੁੱਕ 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 ਕਰਨ ਲੱਗ ਜਾਂਦੀ ਐ।
ਨਾ। ਜੇ ਘਰਾਂ 'ਚ ਨਾ ਐ ਸਾਰਾ ਦਿਨ ਚਿਕ ਚਿਕ ਚੀ ਰਹੀ ਜਾਵੇ, ਘਰ ਦੇ ਵਿੱਚ ਬਰਕਤ ਵੀ ਨਹੀਂ ਰਹਿੰਦੀ। ਸੁਣਦੀਆਂ ਨੀ ਤੁਸੀਂ
ਬਰਕਤ ਨਾ ਰਹੇ ਫਿਰ ਸਾਡਾ ਕੀ ਆ? ਹਾਂ, ਇਹੋ ਜੀ ਹੋਵੇ ਫਿਰ ਤਾਂ ਬਰਕਤ ਜਮਾ ਹੀ ਨਹੀਂ ਹੁੰਦੀ।
ਨਾ। ਤੂੰ ਵੀ ਮਾੜਾ ਮੋਟਾ ਠੰਡਾ ਹੋ ਜਾ ਕਰ, ਤੂੰ ਇੰਨੀ ਉੱਚੀ ਬੋਲਦੀ ਐ,
ਮੈਂ ਤਾਂ ਠੰਡੀ ਆ, ਮੈਂ ਤਾਂ ਠੰਡੀ ਆ, ਮੈਂ ਤਾਂ ਠੰਡੀ ਆ, ਠੰਡੀ ਆ ਮੈਂ ਤਾਂ ਐਂ ਰਹੂੰ।
ਇੰਨੀ ਉੱਚੀ ਬੋਲਦੀ ਐ ਤੂੰ।
ਤੁਸੀਂ ਤਾਂ ਦੋਨਾਂ ਨੇ ਭਾਈ ਮੇਰਾ ਤਾਂ ਇਹਨਾਂ ਕੁੜੀਆਂ ਨੇ ਦੋਨਾਂ ਨੇ ਦਿਮਾਗ ਖਰਾਬ ਕਰ ਲਿਆ।
ਐਂ ਰਹੂੰ ਮੈਂ ਤਾਂ।
ਦੱਸ, ਇਹਨਾਂ ਨੇ ਤਾਂ ਮੇਰਾ ਜਮਾਂ ਹੀ ਦਿਮਾਗ ਖਰਾਬ ਕਰ ਲਿਆ ਨਾ ਕੁੜੀਆਂ ਨੇ ਤਾਂ। ਮੈਂ ਤਾਂ ਦੀਪਕ ਆਵੇ, ਮੈਂ ਤਾਂ ਭਾਈ ਦੀਪਕ ਨਾਲ ਗੱਲ ਕਰੂੰਗੀ। ਮੈਂ ਤਾਂ ਬਾਹਲੀ ਪਰੇਸ਼ਾਨ ਹੋਈ ਪਈ ਆਂ ਇਹਨਾਂ ਦੋਨੇ ਕੁੜੀਆਂ ਤੋਂ। ਐਦੂ ਤਾਂ ਬੰਦਾ ਕੰਮ ਆਪ ਹੀ ਕਰ ਲਵੇ, ਆਪ ਹੀ ਰੋਟੀ ਲੈ ਕੇ ਖਾ ਲਵੇ। ਇਹਨਾਂ ਨੇ ਤਾਂ ਇੰਨਾ ਤਪਾ ਲਈ ਮੈਂ ਕੁੜੀਆਂ ਨੇ ਦੋਨਾਂ ਨੇ। ਨਾ ਭਾਈ, ਆਉਣ ਦੇ ਅੱਜ ਮੁੰਡੇ ਨੂੰ, ਅੱਜ ਤਾਂ ਮੈਂ ਮੁੰਡੇ ਨਾਲ ਜ਼ਰੂਰ ਗੱਲ ਕਰੂੰਗੀ ਵੀ ਭਾਈ ਇਹਨਾਂ ਨੂੰ ਮਾੜਾ ਮੋਟਾ ਸਮਝਾ ਦੇ।
ਲੈ ਭਾਈ, ਲਿਆਓ ਰੋਟੀ।
ਹੈਂ, ਕੀ ਕਿਹਾ ਜੀ?
ਰੋਟੀ ਲਿਆਓ, ਹੋਰ ਕੀ ਕਹਿਣਾ।
ਰੋਟੀ ਨਹੀਂ ਹਜੇ ਬਣੀ ਹੈਗੀ।
ਕਿਉਂ?
ਲੈ, ਤੁਹਾਨੂੰ ਪਤਾ ਨਹੀਂ ਹੈਗਾ ਔਰ ਰਸੋਈ 'ਚ ਕੌਣ ਵੜਿਆਗਾ? ਹੌਲੀ ਹੌਲੀ ਰੋਟੀਆਂ ਬਣਾਉਂਦੀ ਐ ਉਹ।
ਉਹ ਯਾਰ, ਫਿਰ ਮੈਂ ਕੰਮ ਤੇ ਜਾਣਾ, ਲੇਟ ਹੋ ਰਿਹਾ ਮੈਂ ਤਾਂ ਪਹਿਲੀ।
ਮੈਂ ਤਾਂ ਗਾਹਾਂ ਤੋਂ ਐਂ ਕਰਿਆ ਕਰੂੰਗੀ, ਤੁਹਾਡੀਆਂ ਚਾਰ ਰੋਟੀਆਂ ਮੈਂ ਹੀ ਬਣਾ ਦਿਆ ਕਰੂੰ। ਇਹਦੇ ਮਗਰ ਲੱਗਣ ਨਾਲ ਤਾਂ ਨਾ ਸਾਰਾ ਦਿਨ ਐਂ ਨਿਕਲ ਜਾਂਦਾ। ਇਹ ਤਾਂ ਹੁਣ ਲੱਗਿਆ, ਹੁਣ 12 ਵਜੇ ਨੂੰ ਰੋਟੀਆਂ ਬਣੂਗੀ, ਦੇਖਿਓ ਤੁਸੀਂ।
ਫਿਰ ਹੁਣ ਫਿਰ ਹੁਣ ਬਿਨਾਂ ਖਾਏ ਜਾਵਾਂ?
ਕੌਣ ਕਹਿੰਦਾ ਬਿਨੇ ਖਾਏ ਜਾਓ? 2 ਮਿੰਟ ਖੜ ਜਾਓ, ਮੈਂ ਦੇਖ ਕੇ ਆਉਣੀ ਆ ਮਾੜਾ ਜਿਹਾ ਵੀ ਕੀ ਕਰਦੀ ਆ ਕੀ ਨਹੀਂ।
ਪੁੱਛ ਕੇ ਆ ਫਿਰ, ਲਿਆ ਫਟਾਫਟ ਦੇਖ ਕੇ।
ਜੇ ਬਾਹਲਾ ਟਾਈਮ ਲਾਊਗੀ ਫਿਰ ਮੈਂ ਦੋ ਬਣਾ ਦਿੰਦੀ ਆ। ਚੰਗਾ, ਦੋ ਪਰੌਂਠੇ ਬਣਾ ਦਿੰਦੀ ਆ।
ਲਿਆ ਦੇ ਫਿਰ ਛੇਤੀ, ਮੈਂ ਕੰਮ ਹੋਰ ਲੇਟ ਹੋ ਜਾਵਾਂ ਯਾਰ ਮੈਂ, ਛੇਤੀ ਲਿਆਓ ਚਲੋ।
ਚੰਗਾ, ਮੈਂ ਆ ਗਈ, ਆ ਗਈ, ਆ ਗਈ।
ਕਾਹਨੂੰ ਯਾਰ, 2 ਮਿੰਟ ਪਿੱਛੇ ਬਾਹਰ ਹੀ ਖਾ ਲਾਂਗਾ ਨਹੀਂ ਤਾਂ ਮੈਂ।
ਬਣ ਗਈ ਰੋਟੀ?
ਹਾਂ, ਬਣ ਰਹੀ ਹੈ ਬਸ 2 ਮਿੰਟ ਰੁਕ ਜਾ।
ਬੂ ਮੈਂ ਕਹਿੰਦੀ ਬਣ ਗਈ। ਦੇਖੀ ਨਾ, ਹਜੇ ਇੱਕ ਰੋਟੀ ਨਹੀਂ ਧਰੀ ਤਵੇ ਤੇ।
ਬਣਾ ਤਾਂ ਰਹੀ ਆ, ਕੀ ਹੋ ਗਿਆ?
ਨਾ ਮੇਰੀ ਗੱਲ ਸੁਣ, ਤੈਨੂੰ ਐ ਨਹੀਂ ਪਤਾ ਮੇਰੇ ਪ੍ਰਾਹੁਣੇ ਨੇ ਡਿਊਟੀ ਤੇ ਜਾਣਾ ਹੁੰਦਾ ਵੀ ਉਹਦੇ ਵਾਸਤੇ ਤੂੰ ਟਾਈਮ ਨਾ ਬਣਾ ਦੇ? ਜਾਂ ਤੂੰ ਐਂ ਕਹਿ ਦਿਆ ਕਰ ਭਾਈ ਵੀ ਮੈਥੋਂ ਤਾਂ ਬਣਦੀ ਨਹੀਂ, ਮੈਂ ਉਹਦੀ ਉਹਦੀ ਬਣਾ ਦਿਆ ਕਰੂ ਤੜਕੇ ਉੱਠ ਕੇ। ਅਗਲਾ ਹੁਣ ਭੁੱਖਾ ਪਿਆਸਾ ਜਾਊਗਾ? 100 ਬੰਦੇ ਨੇ ਉੱਥੇ ਕੰਮ ਕਰਨਾ, 100 ਬੰਦਿਆਂ ਦੇ ਮੂੰਹ ਲੱਗਣਾ ਅਗਲੇ ਨੇ।
ਚਲ ਜ਼ਿਆਦੇ ਨਾ ਬੋਲ, ਸਬਜ਼ੀ ਸੁਬਜੀ ਪਾ ਲੈ। ਬਣਾ ਰਹੀ ਆ ਰੋਟੀ, ਬਣ ਰਹੀ ਹੈ।
ਸਬਜੀ ਸੁਬਜੀ ਪਾ ਲਾ ਨਾਲੇ। ਹਾਂ ਬੂ, ਮੇਰੀ ਪੇੜਾ ਘੱਟ ਕਰ, ਘੱਟ ਕਰ ਪੇੜਾ।
ਕਿਉਂ, ਕੀ ਹੋਇਆ ਇਹਨੂੰ?
ਐਡਾ ਪੇੜਾ ਨਹੀਂ ਲੈਣਾ, ਡੰਗਰਾਂ ਨੂੰ ਰੋਟੀਆਂ ਨਹੀਂ ਪਾਉਣੀਆਂ। ਰੋਟੀਆਂ ਦੇਖੀ ਕਿੱਡੀ ਕਿੱਡੀ ਮੋਟੀਆਂ ਬਣਾਈ ਜਾਂਦੀ ਤੂੰ ਤਾਂ।
ਤੈਨੂੰ ਇਹ ਮੋਟੀਆਂ ਲੱਗਦੀਆਂ ਨੇ?
ਮੋਟੀਆਂ ਨੇ, ਉਹ ਤਾਂ ਬਹੁਤ ਪਤਲੀ ਰੋਟੀ ਖਾਂਦਾਗਾ। ਹਾਂ, ਇੰਨਾ ਸਕੀਨਾ ਨਾ ਤਾਂ ਮੜ ਜੀ ਐ ਕਿਤੇ ਸਾਈਡ ਤੋਂ ਮੋਟੀ ਰੋਟੀ ਹੋ ਜਾਣਾ, ਅਗਲਾ ਮੇਰੇ ਉਹਦੇ ਗਲ ਪੈ ਜਾਂਦਾ।
ਮੇਰੀ ਗੱਲ ਸੁਣ, ਤੂੰ ਤਾਂ ਹੁਣ ਆਈ ਐ, ਏਦੋਂ ਪਹਿਲਾਂ ਮੈਂ ਹੀ ਰੋਟੀਆਂ ਬਣਾ ਬਣਾ ਖਵਾਉਂਦੀ ਸੀ।
ਜਾਣਦੀ ਐ ਮੈਂ ਤੇਰੀ ਜਿਹੜੀ ਰੋਟੀਆਂ ਖਾਂਦਾ ਸੀ ਉਹ, ਪਹਿਲਾਂ ਵਾਲੀਆਂ ਗੱਲਾਂ ਕਹੀਆਂ। ਹੁਣ ਉਹਦੀ ਘਰ ਵਾਲੀ ਆ ਗਈ, ਮੈਂ ਬਣਾ ਦੂੰਗੀ। ਪਰਾਂ ਹੋ ਜਾ ਫਿਰ ਜੇ ਤੇਰੇ ਤੋਂ ਐ ਨਹੀਂ ਬਣਦੀ ਰੋਟੀ।
ਕਿਧਰੇ ਨਹੀਂ ਤੇਰੇ ਗਲੇ ਚੜਦੀ, ਨਾਲੇ ਉਹਦੇ ਅੜਦੀ।
ਨਹੀਂ, ਉਹਦੇ ਤੇ ਭੈਣੇ ਅੜਦੀ ਆ, ਮੈਂ ਤਾਂ ਤੇਰੀ ਰੋਟੀਆਂ ਫਿਰ ਵੀ ਖਾ ਲੈਨੀ ਆ।
ਪਤਲੀਆਂ ਹੀ ਨੇ ਰੋਟੀਆਂ।
ਡੰਗਰ ਵਾਲੀਆਂ ਰੋਟੀਆਂ ਸਿੱਖੀ ਹੋਈਆਂ ਬਣਾ ਨਾ। ਤੁਹਾਡੇ ਉੱਥੇ ਇਹੋ ਜਿਹੀ ਰੋਟੀਆਂ ਬਣਾਉਂਦੇ ਹੁੰਦੇ ਸੀ?
ਨਾ ਤੈਨੂੰ ਸਾਡੇ ਨਾ ਤੈਨੂੰ ਮੇਰੇ ਪੇਕਿਆਂ ਤੋਂ ਕੀ ਲੈਣਾ ਹੈ?
ਬੰਦੇ ਨਹੀਂ ਸੀਗੇ ਤੁਹਾਡੇ ਘਰੇ? ਨਹੀਂ, ਤੁਹਾਡੇ ਘਰ ਬੰਦੇ ਹੈ ਹੀ ਨਹੀਂ ਸੀ?
ਤੂੰ ਰਹਿ ਇੱਥੇ ਰਹੀ ਹੈ, ਗੱਲ ਤੂੰ ਮੇਰੇ ਪੇਕਿਆਂ ਦੀ ਕਰਦੀ ਐ।
ਮੈਂ ਉਹ ਗੱਲ ਕਰਦੀ ਵੀ ਤੁਹਾਡੇ ਘਰੇ ਬੰਦੇ ਹੈ ਨਹੀਂ ਸੀਗੇ। ਜੇ ਬੰਦੇ ਹੋਣ ਤਾਂ ਬੰਦੇ ਨੇ ਰੋਟੀ ਖਾਈ ਹੋਵੇ, ਉਹਨੂੰ ਪਤਾ ਹੋਵੇ ਵੀ ਰੋਟੀ ਕਿੱਦਾਂ ਖਾਈਦੀ ਹੈ।
ਤੂੰ ਹੀ ਇਨਸਾਨ ਦਿਖੀ ਐ ਮੈਨੂੰ, ਅਸੀਂ ਤਾਂ ਜਾਨਵਰ ਹੀ ਫਿਰਦੇ ਆ, ਹਨਾ?
ਮੈਨੂੰ ਤਾਂ ਆਹੀ ਲੱਗਦਾ ਸੀ ਵੀ ਜਾਨਵਰ ਜਿਹੜੀ ਕੋਈ ਚੀਜ਼ ਆ ਗਈ ਮੂਹਰੇ ਸੁੱਟਤੀ ਬੰਦੇ ਦੇ, ਜਿਵੇਂ ਡੰਗਰਾਂ ਨੂੰ ਪਾਈ ਜਾਂਦੀ ਆ, ਵੀ ਖਾ ਲਾ, ਆਹ ਵੀ ਖਾ ਲਾ, ਵੀ ਢਿੱਡ 'ਚ ਹੀ ਜਾਣੀ ਹੈ। ਸੇਕ ਲਾ ਉਹਨੂੰ ਹੁਣ ਗੈਸ ਤੇ।
ਤੂੰ ਲੱਗ ਜਾ ਜਾ, ਤੂੰ ਬਹਿ ਜਾ ਉੱਪਰ।
ਕੱਲੇ ਤਵੇ ਵਾਲੀ ਰੋਟੀ ਵੀ ਨਹੀਂ ਖਾਂਦਾ ਉਹ।
ਇਹਦੇ ਨਾਲੋਂ ਗਰਮ ਤਾਂ ਤੂੰ ਭਖੀ ਪਈ ਐ, ਤੇਰੇ ਤੇ ਨਾ ਪਾ ਦੇ ਰੋਟੀ।
ਮੈਂ ਪਾ ਦੇ ਫਿਰ, ਮੈਂ ਤਾਂ ਕਹਿੰਦੀ ਪਾ ਦੇ।
ਆਹੋ,
ਹਾਂ, ਇਹੀ ਕੁਛ ਤਾਂ ਚਾਹੁੰਨੀ ਐ ਤੂੰ। ਜ਼ਬਾਨ ਤਾਂ ਤੇਰੀ ਐਂ ਚੱਲਦੀ ਐ, ਫਿਰ ਕਹਿ ਦਿੰਦੇ ਆ ਵੀ ਡਿੰਪਲ ਲੜਦੀ ਐ।
ਤੇਰੇ ਨਾਲੋਂ ਤਾਂ ਜ਼ਿਆਦੇ, ਤੇਰੇ ਨਾਲੋਂ ਜ਼ਿਆਦੇ ਨਹੀਂ ਚੱਲਦੀ ਹੈਗੀ।
ਫਿਰ ਕਹਿੰਦੇ ਡਿੰਪਲ ਲੜਦੀ ਐ। ਆ ਨਾਲੇ ਵੈਸੇ ਰੋਟੀ ਬਣਾ, ਅੰਨ ਬਣਾਉਣ ਲੱਗੇ ਤਾਂ ਮੈਂ ਨਹੀਂ ਕਿਸੇ ਨਾਲ ਲੜਦੀ, ਕਿਸੇ ਮੂੰਹ ਨਹੀਂ ਲੱਗਦੀ ਹੁੰਦੀ, ਬਰਕਤ ਨਹੀਂ ਆਉਂਦੀ ਹੁੰਦੀ ਆਟੇ 'ਚ ਵੀ। ਤੈਨੂੰ ਮੈਂ ਗੱਲ ਦੱਸਤੀ। ਹਾਂ, ਰੋਟੀ ਪਾਣੀ ਜਦੋਂ ਬਣਾਉਣਾ ਹੋਵੇ ਚੱਜ ਨਾਲ ਬਣਾ ਲਿਆ ਕਰ।
ਮੈਂ ਚੱਜ ਨਾਲ ਹੀ ਬਣਾਉਣੀ ਆ।
ਆਉਣੀ ਆ ਜੀ, ਆਉਣੀ ਆ। ਉਹਦੇ ਲਵਾਜਾ ਮਾਰੀ ਜਾਂਦਾ, ਬਣਾ ਲਾ ਛੇਤੀ ਦਣੀ। ਕੀ ਬਣਾ ਲਿਆ ਸੀ ਤੂੰ ਸਵੇਰੇ?
ਕੰਮ ਨਹੀਂ ਕਰਨਾ, ਕਾਰ ਨਹੀਂ ਕਰਨਾ, ਇੱਥੇ ਆ ਕੇ ਰੋਬ ਲੱਗੀ ਮਾਰਨ।
ਕੀ ਹੈ ਨੀ ਇਹ? ਰਾਜਮਾ ਬਣਾਇਆ। ਅੱਛਾ, ਇਹਦੇ ਚ ਮੈਨੂੰ ਲੱਗਦਾ ਲੂਣ ਲਾਣ ਘੱਟ ਹੀ ਹੋਣਾ, ਮਸਾਲਾ ਜਿਆਦਾ ਬਾਹਲਾ ਮੈਨੂੰ ਦਿਖਦਾ ਨੀ।
ਲੱਗੀ ਰੋਬ ਮਾਰਨ। ਆਪ ਬਣਾ ਲਿਆ ਕਰ, ਮੈਨੂੰ ਕਾਹਨੂੰ ਮੇਰੇ ਹੱਥ ਦੇ ਤਾਂ ਕੋਈ ਤੂੰ ਖਾਣੀਆਂ ਨਹੀਂ ਹੁੰਦੀਆਂ, ਫਿਰ ਆਪ ਬਣਾਇਆ ਕਰ।
ਜੇ ਮੈਂ ਆਪ ਬਣਾਉਣੀਆਂ ਹੋਣ ਨਾ, ਤਾਂ ਸਵੇਰੇ ਉੱਠ ਕੇ ਸਾਜਰੇ ਝਾੜੂ ਪੋਚਾ ਕਰ ਲਿਆ ਕਰ, ਭਾਂਡੇ ਭੁੰਡੇ ਧੋ ਲਿਆ ਕਰ ਠੰਡੇ ਪਾਣੀ 'ਚ, ਤੈਨੂੰ ਲੱਗ ਜੂ ਪਤਾ। ਹਾਂ, ਗੈਸ ਮੂਹਰੇ ਖੜ ਕੇ ਰੋਟੀਆਂ ਬਣਾ ਕੇ ਤੂੰ ਰੋਬ ਝਾੜਦੀ ਐ ਸਾਰੇ ਟੱਬਰ ਤੇ। ਬਣਾ ਲੈ ਹੁਣ, ਛੇਤੀ ਕਰ।
ਇਹ ਜਨਾਨੀ ਨਾ ਟਿਕੀ, ਨਾ ਟਿਕਦੀ ਆ, ਨਾ ਟਿਕਣ ਦਿੰਦੀ ਐ। ਇੰਨਾ ਬੁਲਾਉਂਦੀ ਐ ਸਵੇਰੀ, ਇੰਨਾ ਬੁਲਾਉਂਦੀ ਐ ਕਿ ਦਿਮਾਗ ਖਰਾਬ ਕੀਤਾ ਪਿਆ। ਕਰਦੀ ਧਰਦੀ ਕੁਛ ਹੈ ਨਹੀਂ, ਬੋਲਣ ਜੋਗੀ ਐ ਬਸ, ਬੁਲਾ ਲਓ ਜਿੰਨਾ ਮਰਜ਼ੀ ਇਹਨੂੰ।
ਲੋ ਰੋਟੀ ਫੜੋ, ਖਾ ਲੋ ਟਾਈਮ ਸਿਰ।
ਸ਼ੁਕਰ ਹੈ, ਲੈ। ਕਾਹਦੇ ਨਾਲ ਖਾਵਾਂ? ਚਮਚ ਕਿੱਥੇ ਹੈ?
ਚਮਚ ਤਾਂ ਕੋਈ ਨਹੀਂ ਮਿਲਿਆ ਦਿੰਨੀ। ਮੈਂ ਪੁੱਛਦੀ ਸੀ, ਰੋਟੀ 'ਚ ਕਮੀ ਨਹੀਂ ਲੱਗਦੀ ਤੁਹਾਨੂੰ ਥੋੜੀ ਜੀ?
ਸਹੀ ਤਾਂ ਹੈ।
ਆਹੋ, ਤੈਨੂੰ ਕਾਹਤੋਂ ਲੱਗਣੀ ਹੈ ਕਮੀ? ਤੂੰ ਤਾਂ ਆਪ ਡੰਗਰਾਂ ਨਾਲ ਡੰਗਰ ਹੋਇਆ ਫਿਰਦਾਗਾ। ਐਂ ਦੇਖੀ ਭਲਾ ਕਿੱਡੀ ਮੋਟੀ ਮੋਟੀ ਰੋਟੀਆਂ ਨੇ, ਐਂ ਜੀ ਖਾਂਦੇ ਹੁੰਦੇ ਨੇ ਰੋਟੀਆਂ?
ਦੀਪਕ, ਤੈਨੂੰ ਰੋਟੀ ਮੋਟੀ ਲੱਗਦੀ ਐ?
ਨਾ, ਸਹੀ ਹੈ ਰੋਟੀ ਤਾਂ, ਮੈਂ ਤਾਂ ਕਹਿ ਰਿਹਾ।
ਆ ਕਦੋਂ ਦੀ ਲੱਗੀ ਆ ਬੋਲਣ।
ਆਹੋ, ਤੈਨੂੰ ਕਾਹਨੂੰ ਲੱਗਣੀ ਐ? ਤੂੰ ਤਾਂ ਪਹਿਲਾਂ ਭਾਬੀ ਦੇ ਹੱਥਾਂ ਦੀਆਂ ਖਾਂਦੇ ਰਹੇ ਪਕੌੜੇ ਵੀ, ਰੋਟੀਆਂ ਵੀ।
ਫਿਰ ਕਾਹਨੂੰ ਭੌਂਕੀ ਜਾਂਦੀ ਹੈ ਕੁੱਤੇ ਵਾਂਗ ਯਾਰ, ਖਾ ਲੈਂਦੇ ਰੋਟੀ, ਖਾਣ ਦਿੰਦੀ ਹੋਵੇ।
ਖਾ ਲੈਂਦੇ ਰੋਟੀ। ਮੇਰੀ ਗੱਲ ਸੁਣ ਲੈ, ਪਤਲੀ ਰੋਟੀ ਬਣਾ ਕੇ ਦਿਆ ਕਰ। ਮੈਨੂੰ ਕਿੱਦਾਂ ਕਹਿਣਾ ਹੁਣ ਵੀ ਪਤਲੀ ਰੋਟੀ ਬਣਾ ਕੇ ਦੇ ਫਿਰ।
ਜੇ ਤੈਨੂੰ ਮੋਟੀ ਲੱਗਦੀ ਹੈ, ਤੂੰ ਬਣਾ ਲਿਆ ਕਰ ਫਿਰ।
ਕਿਉਂ ਬਣਾ ਲਿਆ ਕਰਾਂ ਮੈਂ? ਬਣਵਾਇਆ ਕਰੂੰਗੀ, ਬਣਾਉਂਗੀ ਨਹੀਂ।
ਫਿਰ ਬਣਵਾ ਲਿਆ ਕਰ ਇਸ ਤੋਂ। ਸਹੀ ਹੈ ਰੋਟੀ, ਰੋਟੀ 'ਚ ਦੱਸ ਕੀ ਕਮੀ ਆ ਉਹੀ ਤੈਨੂੰ।
ਹਾਂ, ਇਸ ਤੋਂ। ਚੱਲ ਖਾ ਲਾ ਤੂੰ, ਖਾ ਲਾ ਤੂੰ,
ਰੋਟੀ 'ਚ ਕੋਈ ਨੁਕਸ ਨਹੀਂ, ਤੇਰੇ ਦਿਮਾਗ 'ਚ ਹੀ ਨੁਕਸ ਹੈ।
ਉਹ ਚਮਚ ਤਾਂ ਲਿਆ ਦੇ।
ਖਾ ਲਾ ਹੁਣ। ਲਿਆ ਦਿੰਨੀ ਆ ਚਮਚ, ਫੜਾਈ ਨਹੀਂ ਚਮਚ ਮੈਨੂੰ।
ਹੱਥ ਨਾਲ ਪਾ ਕੇ ਖਾਵਾਂ ਰੋਟੀ ਦੇ ਧਰ ਕੇ। ਬੋਲਣ ਬੋਲਣ ਦੇ ਧਿਆਨ ਹੈ, ਕੰਮ ਕੁਛ ਕਰਨਾ ਨਹੀਂ ਹੈਗਾ। ਸਵੇਰੇ ਸਵੇਰੇ ਆ ਜਾਂਦੀ ਹੈ ਦਿਮਾਗ ਖਰਾਬ ਕਰਨ। ਬੋਲ, ਹੱਥ ਨਾਲ ਧਰ ਕੇ ਖਾਵਾਂ ਇਹਦੇ ਤੇ ਰੋਟੀ ਨਾਲ। ਬਕਵਾਸ ਕਰਦੀ ਹੈ।
ਕਿੰਨੀ ਠੰਡ ਆ, ਮੈਂ ਮਰ ਜਾ।
ਡਿੰਪਲ,
ਹਾਂ।
ਕੀ ਕਰਦੀ ਹੈ ਪੁੱਤ?
ਕਰਨਾ ਕੀ ਆ, ਮੈਂ ਤਾਂ ਕੋਠੇ ਤੇ ਗਈ ਸੀ, ਦੱਸੋ।
ਮੇਰੇ ਨਾ ਆਹ ਦੋ ਕੁ ਕੱਪੜੇ ਜੇ ਧੋ ਦਿੰਦੀ।
ਮੰਮੀ, ਆ ਹੁਣ ਤਾਂ ਮੈਂ ਭਾਈ ਕੱਪੜੇ ਕੁਪੜੇ ਧੋ ਤੇ, ਪਹਿਲਾਂ ਦੱਸਣਾ ਸੀ ਤੁਸੀਂ।
ਲੈ ਮੈਨੂੰ ਪਹਿਲਾਂ ਮੈਨੂੰ ਯਾਦ ਨਹੀਂ ਰਿਹਾ ਤੈਨੂੰ ਕਹਿਣਾ, ਨਾ ਤਾਂ ਮੈਨੂੰ ਪੁੱਛਿਆ ਵੀ ਮੰਮੀ ਤਾਂ ਕੱਪੜਾ ਕੁਪੜਾ ਕੋਈ ਧੋਣਾ।
ਮੰਮੀ, ਮੈਂ ਨਾ ਸਾਰੇ ਘਰ ਚ ਐ ਰੋਲਾ ਪਾਉਣੀ ਹੁੰਨੀ ਐ, ਥਾਲੀ ਲੈ ਕੇ ਆਏ ਨਾ ਵਜਾਉਂਦੀ ਜਾਇਆ ਕਰਾਂ ਵੀ ਕਿਹਨੇ ਕੱਪੜੇ ਧੋਣਾ ਭਈ ਆਪਦੇ ਕੱਪੜੇ ਕੱਢ ਦੋ। ਐ ਤਾਂ ਹੁਣ ਸਾਰਿਆਂ ਨੂੰ ਪਤਾ ਲੱਗ ਰਿਹਾ ਵੀ ਕੱਪੜੇ ਜਿਹੜੇ ਧੋਣੇ ਉੱਥੇ ਸੁੱਟਣੇ ਨੇਗੇ। 100 ਵਾਰੀ ਕਹਿ ਰੱਖ ਵੀ ਟੱਬ 'ਚ ਕੱਪੜੇ ਸੁੱਟ ਦਿਆ ਕਰੋ।
ਉਹ ਤਾਂ ਫਿਰ ਨਹੀਂ, ਜਦ ਤੈਨੂੰ ਹੁਣ ਪਤਾ ਵੀ ਮੈਂ ਨਹਾ ਕੇ ਨਾ ਮੈਂ ਬਾਥਰੂਮ 'ਚ ਭੁੱਲ ਗਈ ਸੀ।
ਮੰਮੀ, ਪਤਾ ਕੀ ਹੈ, ਦੇਖ ਮੇਰੀ ਗੱਲ ਸੁਣ ਲੈ, ਮੈਂ ਤੇਰੀ ਬਾਹਲੀ ਕਰਦੇ ਇੱਜ਼ਤ, ਤੇਰੇ ਨਾਲ ਤਾਂ ਮੈਨੂੰ ਹੀ ਬੋਲਣ ਨੂੰ ਜੀ ਨਹੀਂ ਕਰਦਾ। ਆ ਜਿਹੜੀ ਦੂਜੀ ਹੈ ਨਾ ਤੁਹਾਡੇ ਘਰ 'ਚ ਬੱਡੜ, ਉਹਨੂੰ ਕਿਹਾ ਕਰ। ਉਹ ਹੁਣ ਨਹਾਉਣ ਜਾਊਗੀ, ਉਹਨੂੰ ਕਹਿ ਦੇ ਕਿ ਤੇਰੇ ਕੱਪੜੇ ਧੋ ਦੂਗੀ। ਉਹ ਆ ਗਈ। ਸੁਣ ਕੇ ਆ ਦੇ ਲੈ, ਸੁਣ ਕੇ ਉਹਦੇ ਦਰਵਾਜ਼ੇ ਦੇ ਮਗਰ ਖੜੀ ਰਹਿੰਦੀ ਨਾ, ਉਹਦੇ ਪਤਾ ਲੱਗ ਜਾਂਦਾ ਘਰ 'ਚ ਕੀ ਗੱਲ ਹੋਈ ਹੈ।
ਜਿਹਾ ਜਿਹਾ ਹੁਣ ਤੈਂ ਕਰਤਾ ਉਹ ਜਿਹਾ ਇਹ ਕਰ। ਹਾਂ
ਪਟਾਕ ਦੇਣੀ ਬਾਹਰ ਆ ਜਾਂਦੀ ਨਿਕਲ ਕੇ।
ਕਾਨ ਦੱਸ।
ਨੀ ਭੈਣੇ, ਮੈਂ ਤਾਂ ਵੈਸੇ ਹੀ ਇੱਧਰ ਆਉਣਾ ਸੀ। ਮੈਂ ਤੈਨੂੰ ਕੀ ਲੱਗਦਾ ਮੈਂ ਤੇਰੀਆਂ ਗੱਲਾਂ ਸੁਣ ਕੇ ਆ ਗਈ? ਹੱਦ ਹੋਈ ਪਈ ਐ ਤੇਰੀ ਤਾਂ।
ਹੱਦ ਤਾਂ ਭੈਣੇ ਤੂੰ ਵੱਧ ਵੀ ਕੀਤੀ ਹੋਈ ਆ, ਇਹ ਵੀ ਦੇਖ ਲੈ ਤੂੰ। ਗੱਲ ਤਾਂ ਕੋਈ ਸੁਣਦੀ ਨਹੀਂ, ਐ ਕੰਨ ਐ ਖੜੇ ਰਹਿੰਦੇ ਨੇ ਇਹਦੇ ਵੀ ਕੌਣ ਕੀ ਗੱਲ ਕਰ ਰਿਹਾ। ਜੀਜੇ ਦਾ ਨਾਮ ਆ ਗਿਆ ਉਦੋਂ ਮਗਰ ਭੱਜੀ ਆਉਂਦੀ ਐ। ਗੱਲ ਦਾ ਪਤਾ ਤੈਨੂੰ ਕੀ ਗੱਲ ਹੋ ਰਹੀ ਹੈ ਉਰੇ?
ਮੈਨੂੰ ਕੀ ਸੁਪਨੇ ਆਉਂਦੇ ਨੇ ਕੀ ਗੱਲ ਹੋ ਰਹੀ ਹੈ? ਮੈਂ ਇੱਥੇ ਆ ਕੇ ਸੁਣੂਗੀ।
ਹਾਂ ਨਹੀਂ, ਤੂੰ ਫਿਰ ਮੈਨੂੰ ਲੜਨ ਲੱਗ ਗਈ, ਤੈਨੂੰ ਗੱਲ ਦਾ ਤਾਂ ਪਤਾ ਨਹੀਂ ਵੀ ਕੀ ਗੱਲ ਹੋ ਰਹੀ ਹੈ।
ਨਹੀਂ, ਪਹਿਲਾਂ ਤੁਸੀਂ ਭਾਈ ਚੁੱਪ ਕਰੋ। ਪਹਿਲਾਂ ਮੈਨੂੰ ਤੁਸੀਂ ਐਂ ਦੱਸੋ, ਹੁਣ ਆਹ ਧੋਂਗੀਆਂ ਕਿ ਨਹੀਂ, ਕਿ ਤੁਸੀਂ ਐਂ ਲੜੋਗੀਆਂ?
ਮੰਮੀ ਇਹਨੂੰ ਫੜਾ ਦੇ ਇਹਨੂੰ, ਤੂੰ ਨਹਾਉਣ ਜਾਏਂਗੀ ਨਾ ਹੁਣ?
ਕਈ ਲੜੋਗੀਆਂ ਤੁਸੀਂ?
ਨਹਾਉਣ ਜਾਏਂਗੀ ਨਾ? ਆ ਮੰਮੀ ਦਾ ਸੂਟ ਧੋ ਲਈ ਚੰਗਾ ਸਰਫ ਚ ਪਾ ਕੇ।
ਕੱਪੜੇ ਤੂੰ ਧੋਣੀ ਹੁੰਦੀ ਆ, ਮੈਂ ਨਹੀਂ ਧੋਣੀ ਹੁੰਦੀ। ਮੈਂ ਰੋਟੀ ਪਾਣੀ ਕਰਦੀ ਆ, ਸਮਝ ਗਈ?
ਹੈਲੋ ਹੈਲੋ, ਕੱਪੜੇ ਮੈਂ ਧੋ ਤੇ ਕੱਪੜੇ, ਹੁਣ ਮੈਂ ਠੇਕਾ ਨਹੀਂ ਲਿਆਗਾ।
ਨੀ ਭਾਈ, ਮੇਰੀ ਗੱਲ ਸੁਣੋ ਨੀ ਮੇਰੀ ਗੱਲ ਸੁਣੋ।
ਠੇਕਾ ਲੈਣਾ ਪਊਗਾ ਤੈਨੂੰ।
ਹਾਂ, ਠੰਡੇ ਪਾਣੀ ਚ ਵੀ ਇੱਕ ਸੂਟੜੀ ਪਿੱਛੇ ਮੈਂ ਠੰਡੇ ਪਾਣੀ ਚ ਐ ਕਰਦੀ ਫਿਰੂੰਗੀ।
ਨੀ ਭਾਈ, ਮੇਰੀ ਗੱਲ ਤਾਂ ਸੁਣ ਲਓ।
ਠੇਕਾ ਤੇਰੇ ਕੋਲ ਹੀ ਹੈ ਕੱਪੜਿਆਂ ਦਾ, ਸਮਝ ਗਈ?
ਨੀ
ਮੈਂ ਕਰਨਾ ਰੋਟੀ ਪਾਣੀ।
ਹਾਂ ਲੈ ਰੋਟੀ ਪਾਣੀ ਤੂੰ ਕਿਹੜਾ ਬੰਦੇ ਵਾਲੀ ਬਣਾਉਣੀ ਆ ਵੀ ਡੰਗਰਾਂ ਵਾਲੇ ਆ।
ਨੀ ਕੁੜੀਏ, ਮੇਰੀ ਨੀ ਭਾਈ, ਹਾਏ ਹਾਏ, ਨੀ ਮੈਂ ਮਰ
ਕੰਮ ਸਾਰੇ ਡੰਗਰਾਂ ਵਾਲੇ ਨੇ ਤੇਰੇ।
ਤੂੰ ਕਰ ਲਿਆ ਕਰ ਇਨਸਾਨ ਨਾਲੇ।
ਜਾ, ਨੀ ਮੈਂ ਮਰ ਜਾ, ਇਹਨਾਂ ਨੇ ਤਾਂ ਮੈਂ ਇੰਨੀ ਦੁਖੀ ਕਰ ਲਈ ਇਹਨਾਂ ਕੁੜੀਆਂ ਨੇ ਦੋਨਾਂ ਨੇ। ਨੀ ਮੈਂ ਤਾਂ ਭਾਈ ਆਹ ਪਏ ਨੇ ਮੇਰੇ ਕੱਪੜੇ, ਹਾੜੇ ਰੱਬ ਦੇ ਵਾਸਤਾ ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਆ ਦੋਨਾਂ ਮੂਹਰੇ, ਮੈਂ ਤਾਂ ਆਪੇ ਧੋ ਲਿਆ ਕਰੂੰਗੀ ਆਪਦੇ ਕੱਪੜੇ, ਪਰ ਤੁਸੀਂ ਲੜੋ ਨਾ, ਰੱਬ ਦੇ ਵਾਸਤੇ ਮੈਂ ਲੜੋ, ਮੈਂ ਬਸ ਲੜਿਆ ਨਾ,
ਮੈਂ ਤਾਂ ਆਪ ਕਹਿੰਦੀ ਹਾਂ ਹਾੜੇ ਰੱਬ ਦਾ ਵਾਸਤਾ ਮੇਰਾ ਖਹਿੜਾ ਛੱਡ,
ਤੂੰ
ਲੜੋ ਨਾ,
ਮੇਰੇ ਨਾਲ ਲੜਿਆ ਕਰ,
ਛੱਡ ਦੇ, ਤੂੰ ਛੱਡ।
ਨਾ ਨਾ, ਮੈਂ ਤਾਂ ਬਈ ਆਪੇ ਧੋ ਲਿਆ ਕਰੂੰਗੀ, ਤੁਹਾਨੂੰ ਲੜਨ ਦੀ ਕੋਈ ਲੋੜ ਨਹੀਂ ਮੇਰੇ ਕੱਪੜਿਆਂ ਪਿੱਛੇ, ਠੀਕ ਹੈ?
ਖਹਿੜਾ ਛੱਡ ਦੋ ਮੇਰਾ।
ਆਪੇ ਹਾਲੇ ਮੇਰੇ ਚੱਲਦੇ ਨੇ, ਹਾਲੇ ਮੇਰੇ ਚੱਲਦੇ ਨੇ ਹਾਲੇ ਮੇਰੇ।
ਬੇਬੇ ਮੈਂ ਕਦੋਂ ਲੜਦੀ ਐ? ਮੈਂ ਕਦੋਂ ਲੜਦੀ ਆ? ਮੈਂ ਤਾਂ ਦੇਖ ਲੈ ਤੂੰ ਆਪ ਐ ਧਿਆਨ ਮਾਰ, ਦਿਲ ਕਿੰਨੀ ਮਿਰਚ ਲੜੀ। ਸਿਰਫ ਇੰਨਾ ਕਿਹਾ ਮੈਂ ਕਿ ਨਹਾਉਣ ਲੱਗੀ ਮਾੜਾ ਸਰਫ ਚ ਕੱਪੜੇ ਕੱਢ ਲਏ ਹੈ, ਇੱਕ ਸੂਟ ਨਹੀਂ ਤੇਰਾ ਸਰਫ ਚ ਕੱਢ ਕੇ ਸਕਦੀ ਸੀਗੀ।
ਡਿੰਪਲ, ਮੇਰੀ ਗੱਲ ਸੁਣ ਪੁੱਤ, ਤੁਸੀਂ ਨਾ ਘੱਟ ਕੋਈ ਨਹੀਂ ਤੁਹਾਡੇ ਤੋਂ ਦੋਨਾਂ ਚ, ਕੋਈ ਘੱਟ ਨਹੀਂ ਤੁਹਾਡੇ ਤੋਂ ਦੋਨਾਂ ਚੋਂ।
ਤੂੰ ਐਂ ਤਾਂ ਸੋਚ ਲਿਆ ਕਰ ਪਹਿਲਾਂ। ਚੱਲ ਬੇਬੇ ਕੋਈ ਗੱਲ ਹੋਏ ਤੂੰ ਤਾਂ ਦੋਵੇਂ ਤੇ ਸੁੱਟਦੇ, ਇੱਕ ਬੰਦੇ ਤੇ ਵੀ ਸੁੱਟਦੇ ਕਰ ਕਦੇ ਕੋਈ ਗੱਲ। ਆਪੇ ਧੋ ਲਈ, ਮੈਥੋਂ ਵੀ ਨਹੀਂ, ਮੈਥੋਂ ਵੀ ਨਹੀਂ ਧੁੱਪਦੇ, ਮੈਂ ਨਹੀਂ ਧੋਂਦੀ ਭਾਈ।
ਨਾ ਉਹ ਘੱਟ ਨਾ ਤੂੰ ਘੱਟ, ਮੈਂ ਤਾਂ ਆਪੇ ਕਰ ਲੂੰ। ਸਹੀ ਗੱਲ ਹੈ ਵੀਰ, ਸਾਰੇ ਨਾ ਜਿਹੜੇ ਸਿਆਣਿਆਂ ਦੀਆਂ ਗੱਲਾਂ ਸਹੀ ਨੇ ਇਹ। ਕਾਹਨੂੰ ਅੱਜ ਕੱਲ ਦੀਆਂ ਭਾਈ ਇਹ ਤਾਂ ਇੰਨਾ ਰੌਲਾ ਪਾਉਂਦੀਆਂ ਨੇ, ਇਦੋਂ ਤਾਂ ਬੰਦਾ ਆਪ ਹੀ ਕੰਮ ਕਰ ਲਵੇ, ਇਹਨਾਂ ਨੂੰ ਕਹਿਣ ਦੀ ਬਜਾਏ ਤਾਂ ਦੋ ਘੜੀ ਬੰਦਾ ਕੰਮ ਕਰਕੇ ਆਪੇ ਪਾਸੇ ਹੋ ਜਾਵੇ। ਨਾ ਮੈਂ ਤਾਂ ਨਹੀਂ ਅੱਗੇ ਤੋਂ ਕਹਿੰਦੀ ਇਹਨਾਂ ਨੂੰ, ਕਾਹਨੂੰ ਇਹਨਾਂ ਦੀ ਲੜਾਈ ਪਵਾਉਣੀ ਆ, ਕੱਲ ਨੂੰ ਕਹਿਣਗੇ ਸੱਸ ਲੜਾਉਂਦੀ ਹੈ ਸਾਨੂੰ, ਦੱਸ ਐਂ ਕਹਿਣਗੇ ਲੈ ਸੱਸ ਦੇ ਕੱਪੜਿਆਂ ਪਿੱਛੇ ਲੜ ਪਈਆਂ ਹੈਂ, ਦੋਏ ਜਣੀਆਂ। ਨਾ ਭਾਈ, ਮੈਂ ਕਾਹਨੂੰ ਜਵਾਕਾਂ ਨੂੰ ਲੜਾਵਾਂ, ਮੈਂ ਤਾਂ ਆਪਦੇ ਕੱਪੜੇ ਜੋ ਕੋਲ ਚੱਲਦੇ ਨੇ ਵਾਹਿਗੁਰੂ, ਮੇਰੇ ਤਾਂ ਚੱਲਦੀ ਰੱਖੀ, ਆਪੇ ਧੋ ਲੂੰਗੀ ਮੈਂ ਤਾਂ। ਲੈ ਚੁੱਪ ਕਰ ਰਹੀ, ਆਪਦੇ ਆਪਦੇ ਧੋ ਲੈਣ, ਉਹੀ ਬਥੇਰਾ ਬਸ ਇਹਨਾਂ ਦਾ, ਹੋਰ ਕੀ ਕਰਾਂ ਦੱਸ। ਨਾ ਭਾਈ ਇਹਨਾਂ ਨੇ ਤਾਂ ਨਾ ਬਸ ਮੈਂ ਤਾਂ ਕੁੜੀਆਂ ਨੇ ਬਾਹਲੀ ਦੁਖੀ ਕਰ ਲਈ ਬਹੁਤ।
ਕਾਹਦਾ ਰੌਲਾ ਪਾ ਰੱਖਿਆ ਮੰਮੀ ਇਹ?
ਪੁੱਤ ਕਾਹਦਾ ਰੌਲਾ ਪਾਉਣਾ ਤੀ ਦੀਪਕ, ਮੈਂ ਨਾ ਇਹਨਾਂ ਨੂੰ ਐਂ ਕਹਿਤਾ, ਮਾੜਾ ਜਿਹਾ ਡਿੰਪਲ ਨੂੰ ਕਹਿਤਾ ਵਾ ਪੁੱਤ ਮੇਰੇ ਨਾਲ ਦੋ ਕੱਪੜੇ ਧੋ ਦੇ। ਮੈਂ ਭਾਈ ਉਹ ਤਾਂ ਮੇਰੇ ਗਲ ਪੈ ਗਈ, ਕਹਿੰਦੀ ਉਹ ਵਿਹਲੀ ਫਿਰਦੀ ਆ, ਸੀਮਾ ਫਿਰਦੀ ਆ, ਕਹਿੰਦੀ ਉਹਨੂੰ ਕਿਉਂ ਨੀ ਕਹਿੰਦੀ ਤੂੰ ਮੈਨੂੰ ਕਹਿੰਦੀ ਆ, ਮੈਂ ਤਾਂ ਕੱਪੜੇ ਧੋ ਲਏ, ਮੈਂ ਤਾਂ ਆਹ ਕਰ ਲਏ, ਪਹਿਲਾਂ ਦੱਸਦੀ ਤੂੰ ਆਹ ਕਰਦੀ। ਦੱਸ ਪੁੱਤ ਐਂ ਕਰਦੀਆਂ ਨੇ ਦੋਨੇ ਜਣੀਆਂ ਇਹ, ਇੰਨਾ ਇਹਨਾਂ ਨੇ ਝੱਜੂ ਖਾੜਾ ਪਾਇਆ ਦੋਨਾਂ ਨੇ, ਦੱਸ ਦੋ ਕੱਪੜਿਆਂ ਪਿੱਛੇ। ਮੈਨੂੰ ਕੀ ਪਤਾ ਜੇ ਪਹਿਲਾਂ ਮੈਨੂੰ ਪੁੱਛ ਲੈਂਦੀ ਡਿੰਪਲ ਵੀ ਮੰਮੀ ਮੈਂ ਕੱਪੜੇ ਧੋਣ ਜਾ ਰਹੀ ਹਾਂ, ਵੀ ਤੁਸੀਂ ਕੱਪੜੇ ਦੇਣੇ ਦੇ ਦੇ, ਫਿਰ ਮੈਂ ਦੇ ਦਿੰਦੀ ਹਨਾ। ਦੱਸ ਮੈਨੂੰ ਪਤਾ ਹੀ ਨਹੀਂ ਹੈਗਾ ਦੱਸ। ਭਾਈ ਮੈਂ ਤਾਂ ਇਹਨਾਂ ਦੀ ਲੜਾਈ ਤੋਂ ਨਾ ਦੀਪਕ ਬਹੁਤ ਜ਼ਿਆਦਾ ਤੰਗ ਹੋ ਗਈ ਪੁੱਤ, ਬਹੁਤ ਜ਼ਿਆਦਾ। ਮੈਂ ਤਾਂ ਜੇ ਤੇਤੋਂ ਸਮਝਦੀਆਂ ਨੇ ਨਾ, ਆਹ ਸੀਮਾ ਜਮੀ ਨੀ ਸੁਣਦੀ, ਇਹ ਕਿਹੜਾ ਸੁਣਦੀ ਹੈ ਕਿਸੇ ਦੀ? ਦੋਨੇ ਇੱਕ ਤੋਂ ਇੱਕ ਵੱਧ ਤੋਂ ਵੱਧ ਚੜ ਕੇ ਬੋਲਦੀਆਂ ਨੇ, ਥੱਲੇ ਤਾਂ ਭੁੰਜੇ ਬੋਲ ਤਾਂ ਗਿਰਨੇ ਨਹੀਂ ਦਿੰਦੀਆਂ। ਮੈਂ ਤਾਂ ਬਹੁਤ ਪੁੱਤ ਅੱਕ ਗਈ ਇਹਨਾਂ ਤੋਂ। ਹੁਣ ਦੇਖ ਲੈ ਤੂੰ, ਜੇ ਤੇਤੋਂ ਮਾੜਾ ਮੋਟਾ ਕੁਝ ਸੁਣਦੀਆਂ ਸਮਝਦੀਆਂ ਨੇ।
ਮੈਂ ਵੀ ਕਹਾਂ ਸਵੇਰੇ ਸਵੇਰੇ ਕੀ ਰੌਲਾ ਪਾ ਰੱਖਿਆ, ਕੀ ਸਮਝਾਵਾਂ ਬੇਬੇ।
ਦੇਖ ਲਾਂਗਾ ਮੈਨੂੰ ਡਿੰਪਲ ਨੂੰ ਸਮਝਾ ਕੇ, ਜਿਹਦੇ ਕੰਨ 'ਚ ਵੜਦੀ ਹੋਈ ਕੋਈ।
ਹੋਰ ਮੈਂ ਤਾਂ ਇਹਨਾਂ ਨੂੰ ਐਂ ਕਹਤਾ ਪੁੱਤ, ਮਾਂ ਬਈ ਮੈਂ ਤਾਂ ਆਪੇ ਧੋ ਲੂੰਗੀ, ਤੁਸੀਂ ਮੇਰੇ ਪਿੱਛੇ ਨਾ ਲੱਗੋ ਭਾਈ, ਮੇਰੇ ਤਾਂ ਦੋ ਕੱਪੜੇ ਆਪ ਧੋ ਲੂੰਗੀ ਮੈਂ ਤਾਂ।
ਉਹਨਾਂ ਦੇ ਕਾਹਨੂੰ ਇਹਨਾਂ ਜੇ ਐਡੀ ਅਕਲ ਹੁੰਦੀ ਕਾਹਨੂੰ ਫਿਰ ਘਰ 'ਚ ਪੜੋਸੀ ਵੀ ਦੇਖਣਗੇ ਕੀ ਰੋਜ਼ ਰੌਲਾ ਪਿਆ ਰਹਿੰਦਾ ਇਹਨਾਂ ਦੇ ਘਰੇ।
ਨਾ। ਅਗਲੇ ਕਹਿਣਗੇ ਪਤਾ ਨਹੀਂ ਇਹਨਾਂ ਦੀ ਬੁੜੀ ਨੂੰ ਰੌਲਾ ਪਵਾਈ ਜਾਂਦੀ ਹੈ ਹਨਾ।
ਲਾਹੌਰ।
ਅਗਲੇ ਕਹਿਣਗੇ ਇਹਨਾਂ ਦੀ ਬੁੜੀ ਦੱਸ ਹੈ, ਉਹਨੂੰ ਨਹੀਂ ਸ਼ਰਮ ਆਉਂਦੀ ਹੈਗੀ, ਕੁੜੀਆਂ ਨੂੰ ਨੂੰਹਾਂ ਨੂੰ ਲੜਾਈ ਜਾਂਦੀ ਹੈ ਆਪਸ 'ਚ। ਮੈਂ ਤਾਂ ਹਾਰ ਕੇ ਪੁੱਤ ਐਂ ਕਹਤਾ ਉਹਨਾਂ ਨੂੰ, ਭਾਈ ਮੈਂ ਤਾਂ ਆਪੇ ਧੋ ਲੂੰਗੀ, ਤੁਸੀਂ ਲੜੋ ਨਾ ਮੇਰੇ ਪਿੱਛੇ।
ਬੁਰੇ ਹਾਲ ਹੈ ਇਹਨਾਂ ਦੇ, ਮੈਂ ਦੱਸ।
ਹਾਂ ਬਸ ਹੁਣ ਤੂੰ ਦੇਖ ਲਈ ਜਿੱਦਣ ਦਾ ਉਹ ਤਾਂ ਮੁੰਡਾ ਤਾਂ ਬਾਹਰ ਰਹਿੰਦਾ ਆਪਣਾ। ਆ ਸੀਮਾ ਨਾ ਜਿਹੜੀ ਇੰਨੀ ਸਿਰ ਚੜੀ ਹੋਈ ਹੈ, ਇਹ ਇੰਨੀ ਸਿਰ ਚੜੀ ਹੋਈ ਹੈ, ਮੂੰਹ 'ਚ ਬੋਲ ਨਹੀਂ ਗਿਰਨ ਦਿੰਦੀ।
ਬੇਬੇ ਇਕੱਲੀ ਸੀਮਾ ਦੀ ਵੀ ਗਲਤੀ ਨਹੀਂ ਹੈਗੀ, ਡਿੰਪਲ ਵੀ ਘੱਟ ਨਹੀਂ ਹੈਗੀ। ਇਹ ਆਪਸ 'ਚ ਬਸ ਦੋਏ ਜਣੀਆਂ ਨਾ ਐ ਬੁਰੇ ਹਾਲ ਨੇ ਇਹਨਾਂ ਦੇ।
ਘੱਟ ਤਾਂ ਤੇਰੇ ਵਾਲੀ ਵੀ ਨਹੀਂ, ਉਹ ਤੇਰੇ ਵਾਲੀ ਵੀ ਘੱਟ ਨਹੀਂ ਹੈਗੀ। ਹੁਣ ਮੈਂ ਕੀ, ਜੇ ਮੈਂ ਹੁਣ ਮੈਂ ਤੇ ਚੱਲ ਆਪਾਂ ਮਾਂ ਪੁੱਤ ਗੱਲਾਂ ਕਰਦੇ ਆ ਨਾ, ਜੇ ਮੈਂ ਹੁਣ ਆਪਾਂ ਤੈਨੂੰ ਕਹਿ ਵੀ ਦਿੱਤਾ, ਤੂੰ ਮਾੜਾ ਮੋਟਾ ਜੇ ਕੁਛ ਉਹਨੂੰ ਡਿੰਪਲ ਨੂੰ ਪੁੱਛਣ ਲੱਗ ਗਿਆ, ਅਗਲੀ ਕਹਿੰਦੀ ਕਿ ਲੈ ਮਾਂ ਨੇ ਸਿਖਾ ਕੇ ਭੇਜਤਾ।
ਹੂੰ।
ਫਿਰ ਐਂ ਵੀ ਤਾਂ ਮੈਨੂੰ ਉਹ ਲੱਗਦਾ ਨਾ ਵੀ ਐ ਨਾ ਕਹਿ ਦੇਣ ਵੀ ਕਿਤੇ ਮਾਂ ਸਾਡੇ ਚ ਲੜਾਈ ਪਵਾਉਂਦੀ ਐ।
ਬਸ ਬੁਰੇ ਹਾਲ। ਬਸ ਕੀ, ਚੱਲ ਦੇਖਦਾ ਬੇਬੇ ਕੋਈ ਨਾ ਮੈਂ ਸਮਝਾ।
ਚੱਲ ਹਾਂ ਤਾਂ ਤੂੰ ਦੇਖ ਲਈ, ਹਾਂ। ਹਾਂ ਸੱਚ।
ਇੱਕ ਬੇਬੇ ਉਹ ਸੱਚ ਮੇਰੀ ਗੱਲ ਸੁਣ, ਉਹ ਲੋਹੜੀ ਦਾ ਤਿਉਹਾਰ ਵੀ ਆ ਗਿਆ ਹੁਣ।
ਹਾਂ, ਮੈਂ ਸਮਾਂ ਤੈਨੂੰ ਕਹਿਣ ਲੱਗੀ ਸੀ ਪੁੱਤ, ਮੈਂ ਨਾ ਆਪਾਂ ਫਿਰ ਕੁੜੀ ਕੋਲ ਬੇਬੀ ਕੋਲ ਵੀ ਆਪਾਂ ਲੋਹੜੀ ਦੇ ਕੇ ਆਉਣੀ ਹੈ, ਜੇ ਹੁਣ ਤੂੰ ਥੋੜਾ ਜਿਹਾ ਸਮਾਨ ਲਿਆਉਂਦਾ।
ਤੇ ਫਿਰ ਮੈਂ ਜਾਇਆ ਬਾਜ਼ਾਰ,
ਹੋਰ ਜਾਇਆ ਤੂੰ ਸਮਾਨ ਜਾ ਲਿਆ।
ਫਿਰ ਮੈਂ ਲਿਆਉਣਾ ਹੈ, ਤੂੰ ਕਰ ਲੈ ਕੰਮ।
ਚੱਲ ਹਾਂ ਸਮਾਨ, ਹਾਂ ਸਮਾਨ ਲਿਆ, ਮੈਂ ਆਪਦਾ ਕੰਮ ਕਰ ਲੈਂਦੀ ਹਾਂ। ਹੋਰ ਚੱਲ।
ਨਿਬੜ ਗਿਆ ਤੁਹਾਡਾ?
ਆ ਨਿਬੜਨ ਨੂੰ ਕੀ, ਡੰਗਰਾਂ ਨੂੰ ਚਾਰਾ ਪਾ ਰਿਹਾ ਮੈਂ ਇੱਥੇ?
ਲੈ ਆਖੇ ਚਾਰਾ ਪਾ ਰਿਹਾ, ਮੈਂ ਤਾਂ ਉਹ ਪੁੱਛਿਆਗਾ ਵੀ ਕੰਮ ਜਿਹਾ ਜਿਹੜਾ ਕੰਪਿਊਟਰ 'ਚ ਤਾਂ ਕਰੀ ਜਾਂਦੇ ਵੀ ਹੋ ਗਿਆ ਕਿ ਨਾ।
ਪਹਿਲੀ ਗੱਲ ਤਾਂ ਕੰਪਿਊਟਰ ਨਹੀਂ ਲੈਪਟਾਪ ਹੈ।
ਕੰਪਿਊਟਰ ਵਾਲਾ ਹਿਸਾਬ ਹੁੰਦਾ ਮੈਨੂੰ ਐ ਤਾਂ ਮੈਂ ਪੜ੍ਹੀ ਹੋਈ ਆ, ਬੀਏ ਪੜ੍ਹੀ ਹੋਈ ਆ, ਮੈਨੂੰ ਪਤਾ।
ਕਿੰਨੇ? ਅਕਲ ਤਾਂ ਤੈਨੂੰ ਹੈ ਨਹੀਂ, ਬੀਏ ਪੜ੍ਹੀ ਹੋਈ ਹੈ।
ਤੈਨੂੰ ਤਾਂ ਐਂ ਲੱਗਣਾ, ਤੈਨੂੰ ਤਾਂ ਲੱਗਣਾ ਹੀ ਨਹੀਂ, ਮੈਨੂੰ ਅਕਲ ਹੈਗੀ ਐ।
ਆ ਪਰ ਕੰਨ ਚ ਕਿਉਂ ਬੋਲ ਰਿਹਾ? ਸੁਣਦਾ ਮੈਨੂੰ, ਬਹਿਰਾ ਮੈਂ।
ਸੁਣਦਾ ਤੈਨੂੰ, ਜੇ ਤੈਨੂੰ ਐ ਸੁਣਦਾ ਹੋਵੇ, ਤੈਨੂੰ ਐ ਤਾਂ ਪਤਾ ਹੋਵੇ ਵੀ ਤੇਰੀ ਘਰ ਦੀ ਕੀ ਚੀਜ਼ ਐ ਘਰ 'ਚ।
ਅੱਖਾਂ ਨਾ ਫੋੜਦੀ ਮੇਰੀਆਂ, ਪਰਾਂ ਕਰ ਆਪੇ ਤੂੰ ਫੋਨ। ਮਰੀ ਜਾਂਦੀ ਹੈ।
ਸਾਰੀ ਗਲਤੀ ਤਾਂ ਤੈਨੂੰ ਮੇਰੀ ਹੀ ਦਿਸਦੀ ਨੇ, ਸਾਰੀ ਗਲਤੀ ਤੈਨੂੰ ਮੇਰੀ ਸੁਣਦੀਆਂ ਨੇਗੀਆਂ।
ਮੈਂ ਤਾਂ ਕੁਝ ਕਿਹਾ ਹੀ ਨਹੀਂ ਤੈਨੂੰ ਗਲਤੀ ਵਾਸਤੇ।
ਮੈਨੂੰ ਤਾਂ ਤੇਰਾ ਸਾਰਾ ਪਤਾ ਹੀਗਾ, ਤੂੰ ਕੀ ਕੁਛ ਕਰਦਾ ਕੀ ਨਹੀਂ ਕਰਦਾ।
ਨਹੀਂ ਮੇਰੀ ਗੱਲ ਸੁਣ ਤੂੰ, ਬੇਬੇ ਕੱਪੜੇ ਧੋਣ ਜਾ ਰਹੀ ਸੀ, ਤੈਨੂੰ ਸ਼ਰਮ ਨਹੀਂ ਆਈ?
ਤੈਨੂੰ ਕਿਹਨੇ ਇਹ ਗੱਲ ਕਹੀ ਆ? ਬੇਬੇ ਨੇ ਚੋਤੀ ਹੋਣੀ ਤੈਨੂੰ, ਬੇਬੇ ਨੇ ਚੋਈ ਆ ਨਾ ਤੇਰੇ ਲਵੇ ਗੱਲ।
ਜਿੰਨੇ ਮਰਜ਼ੀ ਨੇ ਕਹੀ ਹੋਵੇ। ਨਹੀਂ ਠੰਡ ਦਾ ਮੌਸਮ ਹੈ, ਤੁਸੀਂ ਨੂੰਹਾਂ ਹੋ, ਵਿਆਹ ਕੇ ਲਿਆ ਰੱਖੀ ਹੋ ਇੱਥੇ, ਘੱਟੋ ਘੱਟ ਜੇ ਤੂੰ ਦੋ ਕੱਪੜੇ ਧੋ ਦਿੰਦੀ ਕੀ ਵਿਗੜ ਜਾਂਦਾ ਤੇਰਾ ਕੁਛ?
ਕਿਉਂ, ਮੇਰਾ ਤਾਂ ਭਾਈ ਬਹੁਤ ਕੁਛ ਵਿਗੜਦਾ ਗਾ। ਸੀਮਾ ਕੀ ਕਰਦੀ ਉਹ ਘਰੇ ਟਿੰਡਾ ਦਿੰਦੀ ਐ, ਉਹ ਨਹੀਂ ਕਰ ਸਕਦੀ ਹੈਗੀ।
ਫਿਰ ਤੂੰ ਵੀ ਸੀਮਾ ਵਾਂਗ ਬਣਦਾ।
ਕਿਉਂ ਮੈਂ ਕਹਾਂ ਬਣਾ, ਮੈਂ ਤਾਂ ਕਿਸੇ ਦੀ ਰੀਸ ਨਹੀਂ ਕਰਦੀ। ਹਾਂ ਆਪਾਂ ਤਾਂ ਇਕੱਲੇ ਜਾਏ ਜਾਏ ਹੈਗੇ ਆ, ਵਧੀਆ ਗੇ।
ਫਿਰ ਨਹੀਂ ਫਿਰ ਜੇ ਰੀਸ ਨਹੀਂ ਕਰਦੀ, ਘੱਟੋ ਘੱਟ ਕੱਪੜੇ ਧੋ ਦਿੰਦੀ ਤੂੰ।
ਕਿਉਂ ਧੋਦਾ ਜਦੋਂ ਬਾਰੀ ਉਹਦੀ ਆ, ਮੈਂ ਕਿਉਂ ਧੋਦਾ? ਮੇਰੀ ਜਿਹੜੀ ਬਾਰੀ ਸੀ ਮੈਂ ਤਾਂ ਆਪਦੇ ਬਾਰੀ ਦੇ ਭਾਈ ਧੋਤੀ। ਉਹਨੂੰ ਵੀ ਮੈਂ ਇੱਕ ਗੱਲ ਸਿਆਣੀ ਕਹੀ, ਮੈਂ ਕਿਹਾ ਤੂੰ ਨਹਾਣ ਜਾਏਂਗੀ ਸਰਫ ਦੇ ਵਿੱਚ ਇੱਕ ਸੂਟ ਕੱਢ ਲਈ, ਅਗਲੀ ਨੇ ਪਟਾਕ ਦੇ ਜਵਾਬ ਦੇਤਾ। ਫਿਰ ਉਹ ਤਾਂ ਬੇਬੇ ਨੂੰ ਦਿਸਿਆ ਨਹੀਂ, ਮੈਂ ਕਹੇ ਤਾਂ ਉਹ ਦਿਸ ਗਿਆ। ਇਹੀ ਤਾਂ ਗੱਲ ਮਾੜੀ ਆ ਘਰ 'ਚ।
ਨਹੀਂ ਬੇਬੇ ਕਿਨੂੰ ਨਾ ਤੈਨੂੰ ਕਹਿੰਦੀ ਬੇਬੇ ਨਾ ਉਹਨੂੰ ਕਹਿੰਦੀ, ਬੇਬੇ ਨੇ ਤਾਂ ਆਪ ਧੋ ਲਏ। ਫਿਰ ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ ਬਲਕਿ।
ਚੱਲ ਕੋਈ ਨਹੀਂ, ਫਿਰ ਮੈਂ ਤਾਂ ਹੁਣ ਲੜਦੀ ਨਹੀਂ ਹੈਗੀ, ਗਾਹਾਂ ਤੋਂ ਧੋ ਦਿਆ ਕਰੂੰਗੀ। ਮੈਂ ਐਡੀ ਵੀ ਮਾੜੀ ਨਹੀਂ ਹੈਗੀ, ਐਂ ਤਾਂ ਮੈਂ ਗੱਲ ਮੰਨ ਲੈਨੀ ਆ।
ਹੂੰ।
ਗੱਲ ਕਰ ਜਦੋਂ ਬੇਬੇ ਬਾਹਲੀ ਤਾਰੀਫਦਾਰੀ ਜੀ ਕਰਦੀ ਉਹਨਾਂ ਦੀ, ਫਿਰ ਮੈਨੂੰ ਖਿੱਚ ਚੜ ਜਾਂਦੀ ਹੈ ਵੀ ਘਰ ਦਾ ਨਾਲੇ ਸਾਰਾ ਕੰਮ ਮੈਂ ਕਰਦੀ ਆ, ਨਾਲੇ ਪੁੱਠਾ ਮੈਨੂੰ ਬੋਲਣ ਲੱਗ ਜਾਂਦੇ ਨੇ।
ਉਹ ਤੈਨੂੰ ਕੋਈ ਨਹੀਂ ਕੁਝ ਕਹਿੰਦਾ ਗੁੱਗਾ, ਵਗ ਜਾ ਤੂੰ।
ਹਾਂ, ਐਂ ਤਾਂ ਐਡੀ ਮਾੜੀ ਵੀ ਨਹੀਂ ਮੈਂ, ਮੈਨੂੰ ਵੀ ਪਤਾ ਘਰ 'ਚ ਇੱਜ਼ਤ ਕੀ ਹੁੰਦੀ ਹੈ ਕਿਸੇ ਬੰਦੇ ਦੀ, ਕਿਵੇਂ ਕਰਨੀ ਆ।
ਕੋਈ ਨਹੀਂ ਤੈਨੂੰ ਕੁਝ ਕਹਿੰਦਾ।
ਬੋਲਣ ਵਾਲੀ ਹੋਈ ਆ, ਐਂ ਨਹੀਂ ਮਾੜੀ ਹੈਗੀ। ਹਾਂ, ਦਿਲ ਦੀ ਮੈਂ ਕਿਤੇ ਊਂ ਸੋਚਣ ਲੱਗ ਜੇ ਤੂੰ।
ਹੂੰ। ਜ਼ੁਬਾਨ ਤੇ ਵੀ ਲਗਾਮ ਰੱਖ ਲਿਆ ਕਰ ਮਾੜੀ ਮੋਟੀ।
ਬਥੇਰੀ ਲਗਾਮ ਲੱਗੀ ਹੋਈ ਆ। ਹੁਣ ਚਾਹ ਪੀਣੀ ਆ ਕਿ ਨਾ?
ਮੈਨੂੰ ਲੱਗਦਾ ਤੂੰ ਜ਼ੁਬਾਨ ਨਾਲ ਹੀ ਚਾਹ ਬਣਾਤੀ।
ਮੈਂ ਪੁੱਛ ਰਹੀ ਚਾਹ ਪੀਣੀ ਕਿ ਕੌਫੀ ਪੀਣੀ ਆ?
ਪੀ ਲਾਂਗਾ ਚਾਹ। ਆ ਯਾਰ ਠੰਡ ਕਰਕੇ ਗਲੇ 'ਚ ਪਹਿਲਾਂ ਖਾਰਸ਼ ਹੋ ਰਹੀ ਹੈ, ਤੂੰ ਲਿਆ ਦੇ ਚਾਹ ਦਾ ਕੱਪ, ਲਿਆ ਦੇ ਮੈਨੂੰ ਇੱਕ ਜਾ ਕੇ।
ਲਿਆ ਰਹੀ ਆ, ਚੰਗਾ ਫਿਰ ਕਰ ਲਾ।
100 ਵਾਰ ਪੁੱਛਦੀ ਐ, ਇੱਕ ਕੰਮ ਕਰਨਾ ਹੁੰਦਾ 100 ਵਾਰ ਹਾਂ ਭਰਾਏਗੀ, ਵੀ ਜੇ ਨਾ ਹੀ ਕਰਦੇ ਤਾਂ ਠੀਕ ਹੈ, ਸਰ ਜੂਗਾ। ਕਮਾਲ ਹੈ ਇਹਨਾਂ ਦੀ ਤੀਵੀਆਂ ਦੀ। ਮੰਮੀ, ਫਿਰ ਮੈਂ ਸਮਾਨ ਰੱਖਤਾ ਰਸੋਈ 'ਚ ਲਿਆ ਕੇ, ਜੇ ਤੂੰ ਮੰਗਾਇਆ ਸੀਗਾ।
ਹਾਂ ਪੁੱਤ। ਅੱਛਾ, ਲੋਹੜੀ ਦਾ ਸਮਾਨ ਲਿਆਇਆ ਪੁੱਤ?
ਹਾਂ, ਸਾਰਾ ਰੱਖਤਾ, ਬਾਕੀ ਜਿਹੜਾ ਸੂਟ ਸਾਟ ਆ ਉਹ ਤੁਸੀਂ ਲਿਆਇਓ ਆਪਣਾ ਜਾ ਕੇ, ਠੀਕ ਹੈ?
ਅੱਛਾ।
ਲੋਹੜੀ ਦਾ ਸਮਾਨ?
ਹਾਂ।
ਹਾਂ, ਲੋਹੜੀ ਦਾ, ਉਹਦਾ ਕੁੜੀ ਦੀ ਲੋਹੜੀ ਨਹੀਂ ਦੇ ਕੇ ਆਉਣੀ ਆਪਾਂ?
ਲੋਹੜੀ ਦਾ ਕਿਹਦਾ? ਅੱਛਾ ਸੱਚ, ਹਾਂ, ਦੀਦੀ ਦੀ ਲੋਹੜੀ ਦੇਣੀ ਆ ਹਨਾ।
ਹੋਰ ਉਹ ਤੇ ਬੇਬੀ ਦੀ ਲੋਹੜੀ ਦੇ ਆਉਣੀ ਆ ਪੁੱਤ। ਹੁਣ ਸੋਨੂੰ ਨਹੀਂ ਪਤਾ ਵੀ ਤੁਹਾਡੀ ਨਣਦ ਆਪਾਂ ਲੋਹੜੀ ਦੇ ਕੇ ਆਉਣੀ ਹੈ।
ਚੱਲ ਐ ਮੰਮੀ, ਦਿਮਾਗ ਚੋਂ ਹੀ ਨਿਕਲ ਗਿਆ ਸੀ ਮੇਰੇ ਤਾਂ।
ਹੋਰ ਸੋਨੂੰ ਲੜਨ ਤੋਂ ਫੁਰਸਤ ਮਿਲੇ ਤਾਂ ਹੀ ਤੁਹਾਡੇ ਦਿਮਾਗ 'ਚ ਕੁਛ ਰਹੇ ਦੋਨਾਂ ਦੇ। ਕੋਈ ਚੱਜ ਦੀ ਗੱਲ ਤਾਂ ਤੁਹਾਡੇ ਦਿਮਾਗ 'ਚ ਰਹਿੰਦੀ ਨਹੀਂ। ਹਰ ਹਾਂ ਹਾਂ ਕਿ ਮੈਂ ਤੈਨੂੰ ਕਿਹਾ ਸੀ ਮੁੰਡੇ ਨੂੰ।
ਚੱਲ ਕੋਈ ਨਹੀਂ ਮੰਮੀ, ਐਵੇਂ ਕਰਾਂਗੇ ਮੰਮੀ, ਆਪਾਂ ਐਵੇਂ ਕਰ ਦਿਆਂਗੇ, ਆਪਾਂ ਦੋਨੇ ਦੇ ਆਉਣੇ ਹੈਗੇ ਲੋਹੜੀ।
ਹੂੰ ਹੂੰ
ਮੈਨੂੰ ਕਿੰਨਾ ਚਿਰ ਹੋ ਗਿਆ ਦੀਦੀ ਨੂੰ ਕੋਲ ਗਈ ਨੂੰ, ਤੇ ਨਾਲੇ ਮਿਲ ਆਉਂਗੀ ਮੈਂ,
ਹੂੰ। ਚੱਲ ਦੇਖ ਲੈਂਦੇ ਹਾਂ ਕਿਵੇਂ ਕਰਨਾ।
ਹਨਾ?
ਹਾਂ, ਚੱਲ ਕੋਈ ਨਾ।
ਹੋਰ ਆਪਾਂ ਦੋਨੇ ਜਾ ਆਵਾਂਗੇ।
ਹੂੰ।
ਫਿਰ ਮੈਂ ਤਾਂ ਕਰਾਂ ਤਿਆਰੀ।
ਹੈ ਕਿੱਥੇ ਚੱਲੇ ਮੰਮੀ?
ਉਹਨੂੰ ਬੇਬੀ ਨੂੰ ਲੋਹੜੀ ਨਹੀਂ ਦੇ ਕੇ ਆਉਣੀ।
ਕੌਣ ਚੱਲੇ ਤੁਹਾਡੇ ਨਾਲ?
ਹੁਣ ਸੀਮਾ ਕਹਿੰਦੀ ਚੱਲ ਮੰਮੀ ਆਪਾਂ ਜਾਏ।
ਅਸੀਂ ਦੋਨੇ ਜਾ ਰਹੇ ਹੈਗੇ।
ਤੂੰ ਤਾਂ ਪਹਿਲੇ ਸੁੱਟੇ ਤਿਆਰ ਰਿਹਾ ਕਰ, ਕੋਈ ਗੱਲ ਹੋ ਜਾਊ ਉਹਦੇ ਕੱਪੜੇ ਪਾ ਕੇ ਆਏ ਰੈਡੀ, ਮੈਂ ਚੱਲੂ। ਪਤਾ ਹੁੰਦਾ ਨਹੀਂ ਜਾਣਾ ਕਿੱਥੇ ਕਿੱਥੇ ਨਹੀਂ, ਮੈਂ ਚੱਲੂ।
ਡਿੰਪਲ, ਕੀ ਹੋ ਗਿਆ ਪੁੱਤ?
ਨਾ ਹੋਣਾ ਕੀ ਹੈ ਨਾ ਮੰਮੀ, ਤੁਹਾਨੂੰ ਨੀ ਪਤਾ ਲੱਗ ਰਿਹਾ ਵੀ ਘਰ 'ਚ ਕੀ ਚੱਲ ਰਿਹਾ ਹੈਗਾ।
ਉਹ ਯਾਰ ਇੱਕ ਤਾਂ ਨਾ ਸਲੋ ਬੋਲਿਆ ਯਾਰ, ਤੂੰ ਕਿਉਂ ਮੇਰਾ ਕੰਨ ਪਾੜਨਾ ਕੀਤਾ ਹੋਇਆ?
ਨਹੀਂ ਤੂੰ ਮਾੜੀ ਮੋਟੀ।
ਲੈ ਹਾਏ ਤਾਂ ਮੈਂ ਇੰਨੀ ਹੌਲੀ ਬੋਲੀ, ਹਾਏ ਤਾਂ ਮੈਂ ਉੱਚੀ ਬੋਲੀ ਨਹੀਂ,
ਨਾ ਨਹੀਂ, ਇਹ ਤਾਂ ਭਾਈ
ਉਹ ਨੇੜੇ
ਮੇਰੇ ਤਾਂ ਬਾਜ ਹੀ ਐ ਆ।
ਬਾਲ ਆ।
ਉਹ ਨੇੜੇ ਨੇੜੇ ਤਾਂ ਬੈਠੇ ਆ, ਕਿਹੜਾ ਤੂੰ ਬਾਹਰ ਸੁਣਾ ਲਈ ਆ।
ਮੈਂ ਇੱਥੋਂ ਨਹੀਂ ਐ ਹੁੰਦਾ। ਮੰਮੀ ਮੇਰੀ ਗੱਲ ਸੁਣ ਲੈ, ਸਾਰੀ ਗੱਲ ਤਾਂ ਤੈਨੂੰ ਪਤਾ ਹੁੰਦਾ ਨਾ, ਤੂੰ ਉਹਨੂੰ ਤਿਆਰ ਕਰ ਲਿਆ ਪਟਾ ਕੇ, ਨਹੀਂ ਤੂੰ ਮੈਨੂੰ ਵੀ ਤਾਂ ਕਹਿ ਸਕਦੀ ਸੀ ਕੁੜੇ ਕੱਪੜੇ ਪਾ ਲੈਂਦਾ, ਮੈਂ ਤੇਰੇ ਨਾਲ ਚੱਲਾਂ।
ਨਹੀਂ ਨਹੀਂ, ਹਲੇ ਕਿੱਥੇ ਤਿਆਰ ਹੋਈ ਹੈ, ਹਲੇ ਤਾਂ ਉਹ ਬੈਠੀ ਗੱਲੇ ਕਰ ਰਹੀ ਹੈ, ਗੱਲੇ ਕਰ ਰਹੀ ਸੀ ਹਲੇ
ਮੈਂ ਤਾਂ ਗੱਲ ਕੀਤੀ ਆ ਹਜੇ,
ਜੇ
ਤਾਂ।
ਉਹੀ ਸਿਰ ਚੜ ਜਾਂਦੀ ਹੈ।
ਨਹੀਂ, ਇੱਕ ਮਿੰਟ, ਜੇ ਉਹਨੇ ਗੱਲ ਕੀਤੀ ਮੈਨੂੰ ਪਤਾ ਤੂੰ ਉਹਨੂੰ ਲੈ ਵੀ ਜਾਏਂਗੀ, ਨਾਲੇ ਲੈ ਜਾ ਇਹਨੂੰ। ਇਹ ਤਾਂ ਉਹੀ ਫਿਰਨ ਦੀ ਇੰਨੀ ਸ਼ੌਕੀਨ ਆ। ਕਿਰਨ ਨੂੰ ਕਹਿ ਦੇ ਇਹਨੂੰ ਬੱਸਾਂ 'ਚ ਝੂਟਾ ਦਵਾਇਆ ਕਰ ਪੀਆਰਟੀ।
ਨਹੀਂ ਮੈਂ ਮਰ ਜਾ, ਮੈਂ ਤਾਂ ਸੱਚੀ ਹਰੇਕ ਥਾਵੇਂ ਇਹ ਤਾਂ ਹਰੇਕ ਥਾਵੇਂ ਯੁੱਧ ਲਾ ਕੇ ਖੜ ਜਾਂਦੇ ਨੇ ਮਾੜੀ ਮਾੜੀ ਗੱਲ ਤੇ।
ਹਾਂ,
ਮੈਂ ਕੀ ਕਰਾਂ ਇਹਨਾਂ ਦਾ?
ਦੇਖ ਲਿਆ
ਇਹਨੂੰ ਸਾਰਾ ਪਤਾ ਗਾ, ਆਧਾਰ ਕਾਰਡ ਤੇ ਤਾਂ ਜਾਣਾ, ਇਹਦਾ ਕੋਈ ਕਿਰਾਇਆ ਨਹੀਂ ਲੱਗਣਾ। ਚੱਲ ਭਾਈ ਇੱਥੋਂ ਉੱਥੋਂ, ਉੱਥੋਂ ਇੱਥੇ ਫਿਰੀ
ਹਾਏ
ਵੀ ਤਾਂ ਹੀ
ਚੱਲ।
ਹਾਏ।
ਤਾਂ ਕਹਿਣੀ ਆ ਵੀ ਆਧਾਰ ਕਾਰਡ ਤੇ ਵਗ ਜਾਂਗੇ, ਤੁਸੀਂ ਤਾਂ ਗੱਡੀ ਤੋਂ ਬਿਨਾਂ ਹੀ ਹਿਲਦੇ ਹੈਗੇ।
ਹਾਂ, ਗੱਡੀ ਤੋਂ ਬਿਨਾਂ ਕੋਈ ਨਹੀਂ, ਕਿਤੇ ਨਹੀਂ ਮੈਨੂੰ ਕੋਈ ਗੱਡੀ ਤੇ ਲੈ ਕੇ ਜਾਂਦਾ।
1000 ਰੁਪਏ ਤਾਂ ਮੰਮੀ ਤੇਲ ਫੂਕੂਗੀ।
ਮੈਂ ਤਾਂ ਨਾ ਇੱਥੋਂ ਮੈਨੂੰ ਬੱਸ ਚੜਾ ਦਿੰਦਾ, ਮੈਂ ਤਾਂ ਪੀਆਰਟੀਸੀ ਤੇ ਸਵੇਰ ਵਾਲੀ ਤੇ ਚੜ ਜੰਨੀ ਆ, ਉੱਥੋਂ ਅੱਡੇ ਤੇ ਜਾ ਕੇ ਵੀ ਕੋਈ ਮੈਨੂੰ ਲੈਣ ਨਹੀਂ ਆਉਂਦਾ, ਮੈਂ ਤਾਂ ਪੈਦਲ ਪੈਦਲ ਆਪਣੇ ਘਰ ਤੱਕ ਜਾਂਦੀ ਹੁੰਦੀ ਆ।
ਐਡੀ
ਨਹੀਂ ਬਾਈ, ਸੁੱਖੀ ਸਾਂਦੀ
ਐਡੀ ਭੋਲੀ ਤਾਂ ਤੂੰ ਹੈ ਨਹੀਂ,
ਹਾਂ,
ਓਹੋ।
ਐਡੀ ਭੋਲੀ ਭੋਲੀ ਨਹੀਂ ਹੈਗੀ ਤੂੰ।
ਨਹੀਂ ਤੇਰੇ ਵਰਗੇ ਨਹੀਂ ਹੈਗਾ ਸਦੇਸੀ ਬੰਦਾ, ਸਭ ਉਹ ਜਾਂਦੇ ਆ ਤੁਰੇ ਤੁਰੇ। ਆਹ,
ਜ਼ਿਆਦਾ ਦੇਸੀ ਆ ਤੂੰ ਤਾਂ।
ਨਹੀਂ ਕੁੜੀਓ, ਨਹੀਂ ਚੁੱਪ ਕਰੋ ਪਹਿਲਾਂ ਤੁਸੀਂ, ਪਹਿਲਾਂ ਚੁੱਪ ਕਰੋਗੇ ਕਿ ਨਹੀਂ ਤੁਸੀਂ? ਮੈਂ ਸੱਚੀ ਮੈਂ ਤਾਂ ਇੰਨੀ ਤੰਗ ਆ ਗਈ ਪੁੱਤ ਇਹਨਾਂ ਦੀਪਕ ਇਹਨਾਂ ਤੋਂ, ਮੈਂ ਤਾਂ ਇਹਨਾਂ ਦੀਆਂ ਮਾਵਾਂ ਨੂੰ ਬੁਲਾਉਂਗੀ ਦੋਨਾਂ ਦੀਆਂ ਨੂੰ।
ਚੁੱਪ ਵੀ ਨਹੀਂ।
ਮੈਂ ਨਾ ਮੈਂ ਤਾਂ ਇਹਦੀ ਮਾਂ ਨੂੰ ਵੀ ਬੁਲਾਉਂਗੀ, ਇਹਦੀ ਮਾਂ ਨੂੰ ਵੀ, ਇਹਨਾਂ ਦੇ ਘਰੋਂ ਬੁਲਾਉਂਗੀ ਮੈਂ ਤਾਂ।
ਬੇਬੇ ਸਹੀ ਹੈ, ਬਸ ਇਹਨਾਂ ਦੇ ਘਰ ਘਰ
ਇਹਨਾਂ ਨੇ ਤਾਂ ਮੈਂ ਦੁਖੀ ਵਾਲੀ ਕਰ ਲਈ।
ਰੋਜ਼ ਦਾ ਕਲੇਸ਼, ਰੋਜ਼ ਦਾ ਕਲੇਸ਼,
ਸੁਣਦੀਆਂ ਹੀ ਨਹੀਂ ਹੈਗੀਆਂ, ਮੇਰੀ ਤਾਂ ਗੱਲੇ ਨਹੀਂ ਸੁਣਦੇ ਤੇ ਕਿਵੇਂ ਸਿਰ ਚੜਦੀਆਂ ਨੇ ਉਹ ਬਿਨਾਂ ਮਤਲਬ ਤੇ ਇੱਕ ਦੂਏ ਦੇ ਸਿਰ ਪਾੜਨ ਨੂੰ ਆਉਂਦੀਆਂ ਨੇ।
ਸਵੇਰੇ ਉੱਠ ਕੇ ਲੈ ਕੇ ਸ਼ਾਮ ਦੀ ਰਾਤ ਤੱਕ ਕਲੇਸ਼ ਚੱਲਦਾ ਇਹਨਾਂ ਦਾ।
ਮੈਂ ਤਾਂ ਪੁੱਤ ਤੂੰ ਤਾਂ ਕੰਮ ਤੇ ਵਗ ਜਾਨਾ ਦੀਪਕ, ਜੇ ਤੂੰ ਮੈਂ ਇਹਨਾਂ ਨਾਲ ਕੱਟਦੀ ਆ ਨਾ, ਮੈਨੂੰ ਪਤਾ ਇਹ ਤਾਂ ਮਾੜੀ ਮਾੜੀ ਗੱਲ ਤੇ ਐ ਕਲੇਸ਼ ਪਾਉਂਦੀਆਂ ਨੇ, ਐ ਨਾ ਕੁੱਤ ਕਲੇਸ਼ ਪਾਉਂਦੀਆਂ ਨੇ ਹੱਦ ਤੋਂ ਜ਼ਿਆਦਾ। ਮੈਂ ਤਾਂ ਹੁਣ ਨਾ ਬਸ ਮੈਂ ਤਾਂ ਸੋਚ ਲਿਆ, ਮੈਂ ਤਾਂ ਲੋਹੜੀ ਤਾਂ ਹਾਲੇ ਜਾਵਾਂਗੇ ਜਾਵਾਂਗੇ, ਮੈਂ ਤਾਂ ਇਹਨਾਂ ਦੀ ਮਾਵਾਂ ਨੂੰ ਬੁਲਾਉਣੀ ਆ ਦੋਨਾਂ ਨੂੰ। ਇਹਨਾਂ ਨੇ ਮੇਰੀ ਕੁੜੀ ਦੀ ਧੀ ਦੀ ਲੋਹੜੀ ਤੇ ਕਲੇਸ਼ ਪਾ ਲਿਆ ਦੋਨਾਂ ਨੇ, ਦੱਸ ਕੀ ਕਰਾਂ ਮੈਂ?
ਬਸ ਐਂ ਕਰਦਾ, ਇਹਦੇ ਘਰਦਿਆਂ ਨੂੰ ਕਰ ਫੋਨ ਤੂੰ ਇਹਨਾਂ ਨੂੰ।
ਪਹਿਲਾਂ ਮੈਂ ਤਾਂ ਇਹਨਾਂ ਦੇ ਘਰਦਿਆਂ ਨੂੰ ਫੋਨ ਕਰਦੀ ਆ, ਤੂੰ ਮੈਨੂੰ ਫੋਨ ਦੇ ਪਹਿਲਾਂ ਅੱਜ ਇਹਨਾਂ ਨੂੰ। ਇਹ ਨਹੀਂ ਐ ਟਿਕਦੀਆਂ ਕੁੜੀਆਂ, ਇਹ ਨਹੀਂ ਟਿਕਦੀਆਂ ਹੈਗੀਆਂ, ਸੁਣਦੀਆਂ ਇਹਨਾਂ ਨੂੰ ਬੜੇ ਦੀ ਇੱਜ਼ਤ ਪਰਵਾਹ ਹੀ ਨਹੀਂ ਇਹਨਾਂ ਨੂੰ ਵੀ ਸਾਡੀ ਸੱਸ ਹੈ, ਮਾਂ ਹੈ, ਇਹ ਵੀ ਸਾਡੀ, ਵੀ ਇਹਦੇ ਮੂਹਰੇ ਅਸੀਂ ਕਿਵੇਂ ਬੋਲਦੀਆਂ, ਕੀ ਕਰਦੀਆਂ। ਸਾਰਾ ਦਿਨ ਇਹਨਾਂ ਟਬਰ ਟਬਰ ਚਬਰ ਚਬਰ ਦਾ, ਰੋਟੀ ਨਹੀਂ ਇਹਨਾਂ ਤੋਂ ਖਾਧੀ ਜਾਂਦੀ ਚੱਜ ਨਾਲ। ਘਰ ਦੇ ਕੀ ਦੋ ਭਾਂਡੇ ਨੇ ਹੈ, ਦੋ ਚਾਰ ਜੀਆਂ ਆਪਾਂ ਇਹਨਾਂ ਤੋਂ ਬਾਈ ਦੋਨੇ ਜਣੀਆਂ ਦਾ ਇਹਨਾਂ ਦਾ ਮੇਤੋਂ ਨਹੀਂ ਕੁੱਤ ਕਲੇਸ਼ ਦੇਖਿਆ ਜਾਂਦਾ ਇਹਨਾਂ ਕੁੜੀਆਂ ਦਾ। ਮੈਂ ਤਾਂ ਫੋਨ ਕਰਦੀ ਆ ਇਹਨਾਂ ਦੀਆਂ ਮਾਵਾਂ ਨੂੰ, ਦੋਨਾਂ ਨੂੰ ਮਾਵਾਂ ਨੂੰ ਫੋਨ ਕਰਦੀ ਆ ਇਹਨਾਂ ਦੀਆਂ। ਇਹ ਨਹੀਂ ਟਿਕਦੀਆਂ, ਇਹ ਨਹੀਂ ਟਿਕਦੀਆਂ।
ਭੈਣੇ ਤੈਂ ਮੈਨੂੰ ਸੱਦਿਆ ਸੀ?
ਬੁਲਾਇਆ ਸੀ ਮੈਂ ਤੈਨੂੰ, ਤਾਂ ਹੀ ਮੈਂ ਤੈਨੂੰ ਐਂ ਕਿਹਾ ਸੀ ਵੀ ਆ ਇੱਧਰ ਨੂੰ ਮਾੜਾ ਜਿਹਾ।
ਮੈਂ ਤੈਨੂੰ ਐ ਪੁੱਛਦੀ ਸੀ, ਤੇਰੇ ਘਰ ਦੇ ਆ ਜਾਣਗੇ?
ਮੇਰੇ ਘਰ ਦੇ ਆਉਣਗੇ ਤਾਂ ਸਹੀ, ਪਰ ਜੁੱਤੀਆਂ ਮੇਰੀ ਮਾਰ ਕੇ ਜਾਣਗੇ।
ਮੇਰੇ ਕਿਹੜਾ ਫੁੱਲ ਪਾ ਕੇ ਜਾਣਗੇ ਭੈਣੇ, ਪੁੱਛਣਾ ਮੇਰੇ ਤਾਂ ਮਾਂ ਇਹੋ ਜਿਹੀ ਉੱਥੇ ਜੁੰਡਮ ਜੁੰਡ ਕਰ ਦੂ ਮੈਨੂੰ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ,
ਹੁਣ ਉਹਨੂੰ ਕਿਵੇਂ ਰੋਕੀਏ?
ਦੇਖ ਤੂੰ ਲੜਾਈ ਮੁਕਾ ਦੇ, ਤੂੰ ਆਪਦੇ ਹਿੱਸੇ ਦਾ ਕੰਮ ਕਰ ਲਿਆ ਕਰ, ਮੈਂ ਆਪਦੇ ਹਿੱਸੇ ਦਾ ਕੰਮ ਕਰ ਲਿਆ ਕਰੂੰਗੀ। ਕਾਹਦਾ ਲੜ ਕਲੇਸ਼ ਕਰਾਉਣਾ?
ਸਹੀ ਗੱਲ ਹੈ ਹਨਾ। ਇਹ ਪਤਾ ਕੀ ਹੈ ਡਿੰਪਲ, ਮੈਨੂੰ ਨਾ ਗੁੱਸਾ ਛੇਤੀ ਆ ਜਾਂਦਾ। ਤੂੰ ਤਾਂ ਚਾਹੇ ਤੂੰ ਸੋਤੀ ਸੁਭਾਅ ਬੋਲੇ, ਚਾਹੇ ਜਿਵੇਂ ਮਰਜ਼ੀ ਬੋਲੇ, ਪਤਾ ਨਹੀਂ ਕਿਉਂ ਜਦੋਂ ਤੂੰ ਬੋਲਦੀ ਹੈ ਨਾ ਮੈਨੂੰ ਤਾਂ ਬਹੁਤ ਗੁੱਸਾ ਚੜ ਜਾਂਦਾ।
ਮੇਰੇ ਤਾਂ ਆਪ ਨਹੀਂ, ਮੇਰਾ ਤਾਂ ਨਾ ਭੈਣੇ ਮੇਰੇ ਤਾਂ ਬਲੱਡ ਵੱਧ ਜਾਂਦਾ, ਮੇਰੇ ਤਾਂ ਬਿਮਾਰੀ ਆ, ਮੈਨੂੰ ਹੋਰ ਕੋਈ ਕਸਰ ਨਹੀਂ ਹੈਗੀ। ਆਏ ਨਾ ਸੋਚ ਇਹ ਤਾਂ ਬਿਮਾਰੀ ਐ, ਇਹ ਤਾਂ ਮੈਂ ਗੋਲੀ ਲਵਾ ਲੂ ਝੱਟ ਠੀਕ ਹੋ ਜੂ। ਮੈਂ ਤਾਂ ਬੋਲਦੀ ਵੀ ਨਹੀਂ, ਆ ਦੇ ਲੈ ਮੈਂ ਤਾਂ ਮੂੰਹ ਤੇ ਚੇਪੀ ਲਾ ਲਈ ਭੈਣੇ ਅੱਜ ਤੋਂ ਹੀ, ਸੌਣ ਲੱਗੇ ਬਾਬੇ ਦੀ।
ਚਲ ਠੀਕ ਹੈ, ਮੈਂ ਵੀ ਨਹੀਂ ਬੋਲਦੀ, ਮੈਂ ਵੀ ਜਮੀ ਨਹੀਂ ਬੋਲਦੀ ਹੈਗੀ।
ਮੈਂ ਤਾਂ ਬੋਲਦੀ ਨਹੀਂ। ਕੇਰਾ ਤੂੰ ਐਂ ਕਰ, ਤੇਰੀ ਤਾਂ ਮੰਨਦੀ ਆ ਉਹ, ਤੂੰ ਉਹਦੇ ਕੋਲ ਜਾ, ਉਹਨੂੰ ਜਾ ਕੇ ਐਂ ਕਹਿ ਦੇ, ਕਹੇ ਮੈਂ ਚੱਲਦੀ ਆ ਵੀ ਡਿੰਪਲ ਨੀ ਕੁਛ ਕਹਿੰਦੀ।
ਠੀਕ ਹੈ, ਚਲ ਠੀਕ ਹੈ, ਪਰ ਅੱਜ ਤੋਂ ਬਾਅਦ ਲੜਨਾ ਨਹੀਂ।
ਭਾਗ ਜਾ। ਭੈਣੇ ਨਹੀਂ ਲੜਦੀ ਮੈਂ ਤੈਨੂੰ ਕਹੀ ਤਾਂ ਜਾਣੀ, ਮੇਰਾ ਕਿ ਜੀ ਕਰਦਾ ਲੜਨ ਨੂੰ।
ਚੰਗਾ। ਜੀ ਤਾਂ ਮੇਰਾ ਵੀ ਨਹੀਂ ਕਰਦਾ, ਪਰ ਗੱਲਾਂ ਹੀ ਇਹੀ ਜਿਹੀਆਂ ਹੋ ਜਾਂਦੀਆਂ ਨੇ।
ਜਾ ਭਾਗ ਜਾ ਭੈਣ ਬਣ ਕੇ ਭਾਗ ਜਾ ਛੇਤੀ ਦਾ।
ਚਲ ਠੀਕ ਹੈ।
ਦੇਖ ਲੈ ਬੇਬੇ ਫਿਰ ਕਿਵੇਂ ਕਰਨਾ, ਕਿਹਨੂੰ ਲੈ ਕੇ ਜਾਣਾ।
ਨਾ ਮੈਂ ਤਾਂ ਫੋਨ ਕਰਦੀ ਆ।
ਮੰਮੀ।
ਠੀਕ ਹੈ
ਮੇਰੀ ਗੱਲ ਸੁਣੋ, ਤੁਸੀਂ ਫੋਨ ਰੱਖੋ।
ਨਾ ਮੈਨੂੰ ਫੋਨ ਦੇ ਪਹਿਲਾਂ ਤੂੰ ਇੱਧਰ।
ਨਹੀਂ, ਤੁਸੀਂ ਮੇਰੀ ਗੱਲ ਸੁਣੋ।
ਮੇਰੀ ਗੱਲ ਸੁਣ, ਇੱਥੋਂ ਵਗ ਜਾ, ਇੱਥੋਂ ਨਾ ਤੁਸੀਂ ਜਾਓ, ਤੁਸੀਂ ਦੋਨੇ ਜਣੀਆਂ ਲੜੋ।
ਤੁਸੀਂ ਮੇਰੀ ਗੱਲ ਤਾਂ ਸੁਣ ਲਓ, ਅੱਜ ਤੋਂ ਬਾਅਦ ਨਹੀਂ ਲੜਦੀਆਂ ਸੀ।
ਮੈਂ ਤੈਨੂੰ ਦੱਸਤਾ ਵੀ ਤੁਸੀਂ ਲੜੋ, ਸੋਨੂੰ ਕਿਸੇ ਦੇ ਬੜੇ ਛੋਟੇ ਦੀ ਕੋਈ ਪਰਵਾਹ ਨਹੀਂ ਹੈਗੀ। ਮੈਂ ਤਾਂ ਤੁਹਾਡੀਆਂ ਮਾਵਾਂ ਨੂੰ ਬੁਲਾ ਕੇ ਹਟੂ।
ਨਹੀਂ ਮੰਮੀ, ਦੇਖ, ਸਾਡੀ ਗਲਤੀ ਹੋ ਗਈ
ਨਾ ਮੈਨੂੰ ਨੰਬਰ ਦੇ ਪੁੱਤ ਇਹਦਾ, ਡਿੰਪਲ
ਮੰਮੀ
ਸਾਥੋਂ, ਦੇਖ
ਦੀ ਮੰਮੀ ਦਾ ਨੰਬਰ।
ਦੇਖ, ਮੇਰੀ ਗੱਲ ਸੁਣ ਲੈ, ਮੈਂ ਤਾਂ ਮੂੰਹ ਵੀ ਢੱਕ ਲਿਆ ਆਪਦਾ, ਮੈਂ ਤਾਂ ਬੋਲਦੀ ਨੀ ਭਾਈ।
ਹੁਣ ਤਾਂ ਤੁਸੀਂ ਜੋ ਮਰਜ਼ੀ ਕਹੀ ਜਾਓ, ਡਿੰਪਲ ਦੀ ਮੰਮੀ ਦਾ ਨੰਬਰ ਦੇ ਮੈਨੂੰ।
ਮੈਂ ਤਾਂ ਮੰਮੀ ਤੇਰੇ ਆਪਦੀ ਜ਼ਬਾਨ ਤੇ ਵੀ ਕੱਪੜਾ ਲਾਇਆ ਹੋਇਆ ਵੀ ਮੇਰੀ ਜ਼ਬਾਨ ਚੋਂ ਐ ਕੋਈ ਕੌੜੀ ਚੀਜ਼ ਨਾ ਨਿਕਲ ਜੇ ਮੂੰਹ ਚੋਂ, ਮੈਂ ਤਾਂ ਐਂ ਕਹਿੰਦੀ ਸੀ।
ਨਹੀਂ ਮੰਮੀ, ਮੇਰੀ
ਤੁਸੀਂ ਤਾਂ ਮੇਰਾ ਤਾਂ ਸਿਰੇ ਦੁਖਣ ਲਾਤਾ, ਤੁਸੀਂ ਤਾਂ ਇੰਨਾ ਦੁਖੀ ਕਰਦੀ ਹੋ
ਇੱਕ
ਮੰਮੀ ਚੱਲ
ਮੈਨੂੰ।
ਵਾਰ ਤਾਂ ਮਾਫ ਕਰ ਦਿਓ ਸਾਨੂੰ।
ਇਹਦੀ ਮੰਮੀ ਦਾ ਨਹੀਂ ਹੈਗਾ, ਇਹਦੇ ਪਾਪੇ ਦਾ ਦੇ ਦੇ ਨੰਬਰ।
ਨਾ ਭਾਈ,
ਹਾਂ ਦੇ ਦੇ, ਦੇ ਦੇ।
ਖੜ ਤਾਂ ਜਾ।
ਨਾ ਪਾਪੇ ਦਾ ਨੰਬਰ ਨਾ ਦੇ ਦੀ।
ਨਾ ਨਾ, ਜਿਹਦਾ ਮਰਜ਼ੀ ਦੇ ਤੂੰ ਮੈਨੂੰ।
ਨਾ ਨਾ ਨਾ, ਪਾਪੇ ਦਾ ਨੰਬਰ ਨਾ ਦੇ ਦੀ, ਪਾਪੇ ਦਾ ਨੰਬਰ ਨਾ ਦੇ ਦੀ, ਪਾਪਾ ਤਾਂ ਬਾਹਲਾ ਖਰਾਬ ਆ, ਪਤਾ ਕਿੰਨੀਆਂ ਕਿੰਨੀਆਂ ਸੁਣਾਉਂਦਾ ਹੁੰਦਾਗਾ।
ਉਰਾ ਦੇ ਮੁੰਡੇ ਨੂੰ ਫੋਨ। ਪਤਾ ਲੱਗਣਾ ਚਾਹੀਦਾ ਹੈ ਵੀ ਮੇਰੀ ਧੀ ਕਿੰਨੀ ਕੁ ਕਦਰ ਕਰਦੇ, ਕੀ ਕਰਤੂਤਾਂ ਕਰਦੀਆਂ ਨੇ ਇਹ।
ਮੰਮੀ ਪਤਾ ਕੀ ਹੈ, ਮੇਰੀ ਗੱਲ ਸੁਣ ਲੈ, ਦੇਖ ਲੈ ਘਰ ਦੀ ਲੜਾਈ ਨਾ ਘਰ 'ਚ ਹੀ ਰਹਿਣ ਦੇ, ਐਵੇਂ ਉੱਥੇ ਖਲਾਰਾ ਨਾ ਪਾ। ਹੋਰ ਜਲੂਸ ਨਿਕਲੂਗਾ।
ਮੰਮੀ, ਕਾਹਨੂੰ ਜਲੂਸ ਕੱਢਣਾ ਆਪਾਂ ਆਪਣੇ ਘਰ ਦਾ, ਜਲੂਸ ਨਿਕਲ ਜੂਗਾ।
ਤੂੰ ਵੀ ਮੈਨੂੰ ਤੇਰੇ ਤੇਰੇ ਬਾਪ ਦਾ ਜਾਂ ਤੇਰੀ ਮਾਂ ਦਾ ਨੰਬਰ ਦੇ, ਮੈਂ ਤੈਨੂੰ ਦੱਸਾਂ।
ਮੰਮੀ।
ਮੇਰੇ ਕੋਲ ਹੁਣ ਮਿੱਠੇ ਪੋਚੇ ਨਾ ਲਾਓ।
ਦੇਖ, ਸਾਡੇ ਤੋਂ ਗਲਤੀ ਹੋ ਗਈ ਨਾ, ਸਾਨੂੰ ਇੱਕ ਵਾਰ ਮਾਫ ਕਰ ਦੇ।
ਮੈਨੂੰ ਪਤਾ ਹੈ ਤੁਹਾਡਾ, ਤੁਸੀਂ ਹੁਣ ਮੇਰੇ ਕੋਲ ਮਿੱਠੇ ਪੋਚੇ ਲਾ ਕੇ ਨਾ ਵੀ ਸਾਡੀ ਮਾਵਾਂ ਨੂੰ ਫੋਨ ਕਰਦੀ ਹੈ ਤਾਂ ਤੁਸੀਂ ਆਈ ਹੋ, ਮੈਂ ਤੁਹਾਨੂੰ ਜਾਣਦੀ ਹਾਂ।
ਮੰਮੀ ਦੇਖ, ਮੇਰੀ ਗੱਲ ਸੁਣ ਲੈ, ਜਾ ਕੁੜੀ ਫਟਫਟ ਕੱਪੜੇ ਪਾ ਲੈ, ਜਾ ਭਾਗ ਜਾ ਤੂੰ, ਛੇਦੇ ਨਹੀਂ ਜਾਇਆ ਜਾ। ਆਉਂਦੇ ਨੂੰ ਮੈਂ ਭੈਣ ਘਰੇ ਲੋਹੜੀ ਦੇ ਆਓ।
ਕਿੱਥੇ ਜਾਇਆ? ਕਿੱਥੇ ਜਾਇਆ? ਕੋਈ ਨਹੀਂ ਜਾ। ਨਾ ਨਾ, ਮੈਂ ਤੁਹਾਨੂੰ ਕਿਸੇ ਨੂੰ ਨਹੀਂ ਲੈ ਕੇ ਜਾਂਦੀ ਪਹਿਲਾਂ ਹਾਲੇ ਹੁਣ। ਤੁਸੀਂ ਮੈਨੂੰ ਦੁਖੀ ਇੰਨਾ ਕਾ, ਪਹਿਲਾਂ ਮੈਂ ਤੁਹਾਡੀਆਂ ਮਾਵਾਂ ਨਾਲ ਗੱਲ ਕਰੂੰਗੀ, ਫੇਰ ਮੈਂ ਕੋਈ ਡਿਸੀਜਨ ਲਵਾਂਗੀ ਹੁਣ।
ਨਹੀਂ ਮੰਮੀ, ਚੱਲ ਮੇਰੀ ਗੱਲ ਸੁਣੋ, ਐ ਕਰੋ,
ਆਉਂਦੇ ਹੁਣ।
ਕਹਿ ਦੇਗੀ ਤੁਹਾਡੇ ਕਿਹੜਾ ਜ਼ਬਾਨ ਤੇ ਲਗਾਮ ਹੈ।
ਤੁਸੀਂ ਦੋਨੇ ਜਾਇਓ, ਤੁਸੀਂ ਦੋਨੇ ਜਾਇਓ, ਚੰਗਾ?
ਨਾ ਨਾ ਭਾਈ, ਅਸੀਂ ਚੰਗੇ ਲੱਗਦੇ ਆ, ਤੁਸੀਂ ਜਾਓ।
ਨਹੀਂ, ਤੁਸੀਂ ਚੱਲ ਹਨਾ ਵੀ ਪਹਿਲੀ ਵਾਰ ਜਾਓਗੇ, ਚੱਲ ਲੋਹੜੀ ਲੈ ਕੇ ਜਾਓ ਤੁਸੀਂ।
ਦੇਖਦਾ ਦੇਖਦਾ ਹੁਣ ਇਹਨਾਂ ਨੂੰ।
ਚੱਲ ਬੇਬੇ ਛੱਡ ਦੇ ਹੁਣ ਇਹਨਾਂ ਨੂੰ, ਕੋਈ ਨਾ।
ਨਾ, ਇਹ ਤੈਨੂੰ ਨਹੀਂ ਪਤਾ, ਇਹ ਹੁਣ ਨਾ ਇਹ ਮਿੱਠੀਆਂ ਮਾਸੀਆਂ ਬਣਦੀਆਂ ਨੇ।
ਹੂੰ। ਪਤਾ ਮੈਨੂੰ ਇਹਨਾਂ ਦਾ ਪਤਾ।
ਹਾਂ, ਵੀ ਸਾਡੇ ਮਾਂ ਪਿਓ ਕੋਲ ਗੱਲ ਫੋਨ ਕਰੂਗੀ।
ਨਹੀਂ, ਇਹਨਾਂ ਦੇ ਘਰੇ ਕਲੇਸ਼ ਨਾ ਹੋਵੇ, ਇੱਥੇ ਸਾਰਾ ਦਿਨ ਕਲੇਸ਼ ਰਹੇ।
ਹਾਂ ਹਾਂ ਹਾਂ, ਇੱਥੇ ਸਾਰਾ ਦਿਨ ਰਹੇ ਇਹਨਾਂ ਨੂੰ।
ਨਾ ਭਾਈ, ਅਸੀਂ ਕਾਹਨੂੰ।
ਪਰ ਹੁਣ ਜਿਹੜੀ ਗਲਤੀ ਹੋ ਗਈ ਅਸੀਂ ਮੰਨ ਤਾਂ ਰਹੇ ਹਾਂ ਮੰਮੀ, ਸਾਨੂੰ ਮਾਫ ਕਰ ਦੇ ਹੁਣ।
ਹਾਂ, ਜੇ ਅੱਜ ਤੋਂ ਬਾਅਦ ਤੁਸੀਂ ਲੜੀਆਂ ਤਾਂ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ।
ਆਹ ਦੇਖ, ਕੰਨਾਂ ਨੂੰ ਹੱਥ ਲਾ ਲੈ, ਜਮੀ
ਮੈਂ
ਦੇਖ ਲਿਓ ਫਿਰ।
ਨਹੀਂ ਲੜ।
ਤਾਂ ਆਪ ਕੰਨਾਂ ਨੂੰ ਹੱਥ ਲਾ।
ਹਾਂ, ਚਲ ਅੱਜ ਤਾਂ ਮੈਂ ਤੁਹਾਡੀ ਸੁਣ ਲੈਣੀ ਆ, ਚਲ ਮੈਂ ਨਹੀਂ, ਮੈਂ ਤੋਂ ਬੁਰਾ ਕੋਈ ਨਹੀਂ ਦੇਖਦਾ। ਦੀਪਕ, ਤੂੰ ਸੁਣ ਰਿਹਾ ਨਾ ਪੁੱਤ ਅੱਜ?
ਹਾਂ ਬੇਬੇ, ਕੋਈ ਚੱਕਰ ਨਹੀਂ, ਤੂੰ ਉਹਨਾਂ ਨੇ ਬਸ ਬਸ।
ਤੇਰੇ ਸਾਹਮਣੇ ਗੱਲ ਹੋ ਰਹੀ ਹੈ, ਕੱਲ ਨੂੰ ਤੇਰੇ ਕੰਨ ਭਰੇ ਕਿਤੇ ਇਹ ਵੀ ਮੰਮੀ ਐ ਕਹਿੰਦੇ ਜਾਓ ਕਰਦੀ ਹੈ ਤਾਂ।
ਨਾ ਕੰਨ ਕੀ ਭਰੇ, ਚੱਕ ਕੇ ਘਰ ਦੇ ਨੂੰ ਬੁਲਾ ਲਈ, ਰੌਲਾ ਖਤਮ।
ਹਾਂ ਬਸ ਮੈਂ ਤਾਂ ਇਹਦੇ ਘਰਦਿਆਂ ਨੂੰ, ਤੂੰ ਮੈਨੂੰ ਬਸ ਮਾਲਕ, ਮੈਂ ਨੰਬਰ ਤਾਂ ਮੈਂ ਫੀਡ ਕਰਕੇ ਰੱਖੂੰਗੀ ਹੁਣ ਤਾਂ ਕਿ ਮੈਨੂੰ ਮੰਗਣੇ ਨਾ ਪੈਣ।
ਹਾਂ ਬਸ, ਮੈਂ ਤੇ ਪਾਪੇ ਦਾ ਨੰਬਰ ਦੇਣਾ ਬਸ ਬਸ।
ਤੇ ਇਹਦੀ ਮਾਂ ਦਾ ਵੀ, ਇਹਦੇ ਬਾਪ ਦਾ ਵੀ।
ਮੈਂ ਤੈਨੂੰ ਦੱਸ
ਅੱਛਾ, ਇਹਦੀ ਮਾਂ ਦਾ ਵੀ, ਇਹਦੇ ਪਿਓ ਦਾ ਵੀ, ਦੋਨਾਂ ਦੇ ਨੰਬਰ ਮੈਨੂੰ ਦੇ ਕੇ ਰੱਖੀ, ਜਦ ਮੇਰਾ ਜੀ ਕਰੇ ਮੈਂ ਉਦੋਂ ਹੀ ਫੋਨ ਕਰਨਾ ਉਹਨਾਂ ਨੂੰ।
ਹੂੰ। ਦੇ ਬਾਹਰ ਇਹਦੇ, ਰੁਕ ਜਾ, ਬਾਹਰ ਇਹਦੇ ਘਰ ਵਾਲੇ ਨੂੰ ਵੀ ਦੱਸੀ ਕੀ ਕਰਤੂਤਾਂ ਕਰ ਰਹੀ ਹੈ।
ਚੱਲ
ਕਰਨਾ ਪਊਗਾ ਉਹਨੂੰ ਤਾਂ ਮੈਂ ਕਰੂੰਗੀ, ਉਹਨੂੰ ਤਾਂ ਮੈਂ ਕਰੂੰਗੀ,
ਨਹੀਂ ਮੰਮੀ, ਉਹਨੂੰ ਨਾ ਦੱਸਿਓ ਮੰਮੀ।
ਨਾ।
ਮੇਰਾ
ਨਹੀਂ ਮੰਮੀ,
ਚੱਲ ਕੋਈ ਗੱਲ ਨਹੀਂ, ਚੱਲ ਹੁਣ ਜਿਹੜਾ ਬੀਤ ਗਿਆ ਹੋ ਗਿਆ, ਮਿੱਟੀ ਪਾਓ।
ਪੁੱਤ ਹੈ ਉਹ। ਨਹੀਂ ਬਾਈ, ਤੂੰ ਮੇਰੀ ਗੱਲ ਸੁਣ ਲੈ, ਫੋਨ ਤਾਂ ਮੈਂ ਹੁਣ ਧਰ ਦਿੰਦੀ ਹਾਂ। ਤੁਸੀਂ ਮੈਂ ਨਾ ਇੰਨੀ ਦੁਖੀ ਕਰ ਲਈ ਸੀ, ਮੈਂ ਅੱਕ ਕੇ, ਹੁਣ ਅੱਕ ਕੇ ਮੈਂ ਨਾ ਤਾਂ ਮੈਂ ਇਹ ਡਿਸੀਜਨ ਲਿਆ ਵੀ ਇਹਨਾਂ ਦੇ ਮਾਪੇ ਕੋਲ ਬੁਲਾ ਕੇ ਨਾ ਹੁਣ ਉਹਨਾਂ ਨੂੰ ਦੱਸਾਂ ਤਾਂ ਹੀ ਕੋਈ ਹੱਲ ਹੋਊਗਾ। ਭਾਈ ਤੁਹਾਡੀਆਂ ਧੀਆਂ ਆਹ ਕਰਦੀਆਂ ਨੇ, ਕੱਲ ਨੂੰ ਤੁਸੀਂ ਕਹੋਗੇ ਭਾਈ ਸੱਸ ਐਂ ਕਰਦੀ ਹੈ, ਆਪਦੀਆਂ ਦੀ ਆ ਕੇ ਸੁਣ ਲਓ, ਇਹਨਾਂ ਨੂੰ ਸਮਝਾ ਲਓ। ਜੇ ਮੇਰੇ 'ਚ ਗਲਤੀ ਹੈ ਤਾਂ ਮੈਨੂੰ ਤੁਸੀਂ ਕਹੋ।
ਮੰਮੀ ਦੇਖ ਭਾਈ, ਚੱਲ ਕੋਈ ਨਹੀਂ, ਗਲਤੀ ਤਾਂ ਹੁਣ ਸਾਡੇ ਚ ਤੇ ਕਹਿ ਤੇ ਦਿੱਤਾ, ਹੁਣ ਸਾਡੇ ਤੋਂ ਗਲਤੀ ਹੋ ਗਈ।
ਚੱਲ ਮੰਮੀ ਛੱਡ ਦੇ ਹੁਣ।
ਅਸੀਂ ਤਾਂ ਭਾਈ ਹੁਣ ਇਹੀ ਸਲਾਹ ਕੀਤੀ ਹੈ, ਦੇਖ ਲੈ ਦੋਨਾਂ ਜਾਣਿਆਂ ਨੇ ਵੀ ਰਲ ਮਿਲ ਕੇ ਕੰਮ ਕਰਿਆ ਕਰਾਂਗੇ, ਮੂੰਹ ਤੇ ਰੱਖਿਆ ਕਰਾਂਗੇ ਚੇਪੀ, ਨਾ ਤੈਨੂੰ ਕਹਾਂ ਮੈਂ ਮਾੜੀ, ਨਾ ਤੂੰ ਮੈਨੂੰ ਕਹਿ ਭਾਈ ਮਾੜੀ।
ਅਸੀਂ ਜਮੀ ਨਹੀਂ ਲੜਦੀਆਂ ਮੰਮੀ, ਅਸੀਂ ਆਪਸ 'ਚ ਗੱਲ ਕਰ ਲਈ। ਇਹ ਆਪਦਾ ਕੰਮ ਕਰੂਗੀ, ਮੈਂ ਆਪਦਾ ਕਰੂੰ।
ਹੋਰ ਹਾਂ,
ਹੋ
ਤੁਹਾਨੂੰ ਵੀ ਕਦੇ
ਕਾਹਨੂੰ ਘਰੇ ਕਲੇਸ਼ ਪਾਉਣਾ ਗਾ।
ਫਿਰ ਹੋ ਗਿਆ ਤੁਹਾਡਾ ਦਿਮਾਗ ਸੈੱਟ ਮਾੜਾ ਮੋਟਾ ਹੁਣ?
ਹਾਂ, ਹੋ ਗਿਆ।
ਹੋਰ ਮੰਮੀ ਐਵੇਂ ਕੁੱਤ ਕਲੇਸ਼ ਤਾਂ ਚੰਗਾ ਨਹੀਂ ਹੁੰਦਾ।
ਤੇਰਾ ਹੋ ਗਿਆ ਡਿੰਪਲ ਕੁੜੀਏ?
ਮੇਰੇ ਤਾਂ ਭਾਈ ਪਹਿਲਾਂ ਵੀ ਸੈੱਟ ਸੀ, ਮੇਰੇ ਤਾਂ ਹੁਣ ਵੀ ਸੈੱਟ।
ਇੰਨਾ ਬੋਲਦੀ ਆ ਤੂੰ ਉੱਚੀ ਮਰਿਆ, ਕੰਨਾਂ ਚੋਂ ਕੀੜੇ ਕੱਢਦੀ ਐ। ਹੌਲੀ ਤੈਨੂੰ ਨਹੀਂ ਬੋਲਣਾ ਆਉਂਦਾ? ਘੱਟੋ ਘੱਟ ਹੌਲੀ ਦਾ ਬੋਲ ਪੈ, ਹੁਣ ਕੋਲ ਬੈਠੀ ਬੋਲ ਰਹੀ ਆ ਹੈ, ਇਹਦੇ ਕੰਨਾਂ
ਮੇਰੇ ਤਾਂ ਜੀ ਬਲੱਡ ਵੱਧ ਜਾਂਦਾ,
ਇੰਨਾ ਬੋਲਦੀ ਆ, ਮੈਨੂੰ ਤਾਂ ਉੱਚਾ ਹੀ ਸੁਣਨ ਲੱਗਿਆ ਜਿਵੇਂ ਇਹ ਚੀਖਦੀ
ਦੇ ਵਿੱਚ ਵੀ ਉਹ ਕਰਦੀ
ਮੇਰੇ ਤਾਂ ਜੀ ਬਲੱਡ ਵੱਧਦਾ, ਹੋਰ ਤਾਂ ਕੋਈ ਕਮੀ ਨਹੀਂ।
ਆ ਕੰਨਾਂ 'ਚ।
ਚੱਲ ਇਹਨੂੰ ਦਵਾਈ ਦਵਾ ਦਾਂਗੇ, ਦਵਾਈ ਦਵਾ ਦਾਂਗੇ।
ਤੇਰਾ ਵੱਧਦਾ, ਸਾਡਾ ਕਿਉਂ ਘਟਾਉਂਦੀ ਐ?
ਨਹੀਂ, ਜੇ ਤੇਰਾ ਬਲੱਡ ਵੱਧਦਾ ਹੈ, ਕੋਈ ਵੀ ਦਿੱਕਤ ਹੈ ਤੈਨੂੰ, ਤੂੰ ਮੈਨੂੰ ਦੱਸ, ਅਸੀਂ ਤੈਨੂੰ ਦਵਾਈ ਦਵਾਈਏ।
ਮੰਮੀ ਹੋਰ ਤਾਂ ਮੈਨੂੰ ਕੋਈ ਕਮੀ ਨਹੀਂ, ਮੇਰੇ ਤਾਂ ਕੱਲਾ ਬਲੱਡ ਵੱਧਦਾ, ਉਹ ਤਾਂ ਦਵਾਈ ਲੈ ਲਈ।
ਤੇ ਬਲੱਡ ਵੱਧਦਾ।
ਤੇਰਾ ਬਲੱਡ ਬਲੂਡ ਤਾਂ ਨਾ ਮੈਂ 1 ਮਿੰਟ 'ਚ ਸੈੱਟ ਕਰ ਦੂੰ। ਜਦੋਂ ਤੇਰੀ ਮੰਮੀ ਆ ਗਈ ਨਾ, ਉਹਦੇ ਸਾਹਮਣੇ ਬਿਠਾ ਕੇ ਗੱਲਾਂ ਕਰੂੰ, ਨਾਲੇ ਮੈਂ ਚੋਰੀ ਨਹੀਂ ਗੱਲਾਂ ਕਰਦੀ ਹੈਗੀ। ਕਿਸੇ ਦੀ ਸੱਸ ਤਾਂ ਹੁੰਦੀ ਹੈ ਵੀ ਚੋਰੀ ਗੱਲਾਂ ਮਾਰਦੀ। ਮੈਂ ਤੁਹਾਨੂੰ ਬਿਠਾ ਕੇ ਤੁਹਾਡੇ ਸਾਹਮਣੇ ਤੁਹਾਡੇ ਮਾਪੇ ਨੂੰ ਦੱਸੂ ਵੀ ਆਹ ਸੁਣ ਲਓ ਆਪਦੇ, ਵੀ ਕੱਲ ਨੂੰ ਐਂ ਵੀ ਨਾ ਕਹਿਣ ਵੀ ਸਾਡੀ ਚੁਗਲੀ ਲਾਈ ਹੈ।
ਚੱਲ ਕਾਹਨੂੰ ਮੰਮੀ ਲੇਟ ਹੋਈ ਜਾਂਦੇ, ਫਿਰ ਹਨੇਰਾ ਹੋਈ ਜਾਂਦਾ।
ਹੋਰ ਮੰਮੀ ਲੇਟ ਹੋ ਰਹੇ ਹੈਗੇ।
ਮੈਂ ਤਾਂ ਕਹਿੰਦੀ ਟਾਈਮ ਨਾਲ ਜਾਇਓ ਜੇ ਦਿਨ ਤਿਉਹਾਰ ਤੇ ਜਾਣਾ, ਛੱਡੋ ਪਰਾਂ ਘਰ ਦੀਆਂ ਗੱਲਾਂ, ਇਹ ਤਾਂ ਚਲੋ ਹੁੰਦੀਆਂ ਰਹਿੰਦੀਆਂ ਨੇ।
ਤੁਸੀਂ ਐਂ ਕਰੋ, ਇਹਨਾਂ ਦੋਨਾਂ ਨੂੰ ਭੇਜ,
ਹੁਣ ਕਿਹੜੀ ਕਿਹੜੀ ਜਾਊਗੀ ਹੁਣ ਤੁਹਾਡੇ ਚੋਂ?
ਇਹ ਵਗ ਜੂ।
ਚਾਹੇ ਇਹਨਾਂ ਦੋਨਾਂ ਨੂੰ ਭੇਜ ਦਿਓ।
ਨਾ ਨਾ ਭੈਣ ਜੀ, ਤੁਸੀਂ ਵਗ ਜਾਓ। ਭੈਣੇ ਤੂੰ ਤਾਂ ਵੱਡੀ ਐ, ਤੂੰ ਵਗ ਜਾ।
ਚੱਲ ਤੁਸੀਂ ਐਂ ਕਰੋ ਚੰਗਾ ਫਿਰ ਹੁਣ ਪਹਿਲਾਂ ਤਾਂ ਮੈਨੂੰ ਐਂ ਦੱਸੋ ਤੁਸੀਂ ਵੀ ਹੁਣ ਅੱਜ ਤੋਂ ਤੁਸੀਂ ਦੋਨੇ ਜਣੀਆਂ ਠੀਕ ਰਹੋਗੀਆਂ?
ਹਾਂ ਮੰਮੀ, ਉਹ ਰਸਤਾ ਠੀਕ ਆ
ਠੀਕ ਰਹਾਂਗੇ ਮੰਮੀ।
ਜਾਂ ਫਿਰ ਤੁਸੀਂ ਐਂ ਕਰੋ, ਮੇਰੀ ਗੱਲ ਸੁਣ ਹੈ ਪੁੱਤ ਦੀਪਕ, ਮੈਂ ਫਿਰ ਐਂ ਕਹਿੰਦੀ ਸੀ ਵੀ ਚੱਲ ਨਾਲੇ ਇਹਦਾ ਵੀ ਮਨ ਰਹਿ ਜੂ, ਨਾਲੇ ਇਹਦਾ ਵੀ ਮਨ ਰਹਿ ਜੂ।
ਭਾਈ।
ਤੂੰ ਐਂ ਕਰ, ਗੱਡੀ ਕੱਢ ਲੈ।
ਚੱਲ ਠੀਕ ਆ ਬੇਬੇ।
ਹਾਂ, ਆਪਾਂ ਅੱਧਾ ਘੰਟਾ ਜਾਣ ਲੱਗੂ, ਅੱਧਾ ਘੰਟਾ ਆਉਣ ਨੂੰ ਲੱਗੂ ਹਨਾ, ਆਪਾਂ ਚਾਰ ਹੀ ਜਾ ਆਵਾਂਗੇ। ਚੱਲ ਕੁੜੀ,
ਚੱਲ ਠੀਕ ਆ ਫਿਰ
ਚੱਲ ਫਿਰ।
ਹਾਂ ਬਿੰਦਗੜ
ਭਾਈ,
ਹਾਂ, ਵੀ ਸਹੀ ਆ ਹਨਾ।
ਕੱਢ ਲਾ।
ਹਾਂ ਹਾਂ,
ਚੱਲ ਆ ਵੀ ਸਹੀ ਆ, ਮੈਂ ਤਾਂ ਫਿਰ ਤਿਆਰ ਆ, ਕੱਪੜੇ ਪਾਏ
ਹੋਰ
ਮੈਂ ਤਾਂ ਤੁਹਾਨੂੰ ਨਹੀਂ ਦੇਖ ਲੈ ਤੁਹਾਡੀ, ਮੈਂ ਅੱਜ ਤੁਹਾਨੂੰ ਮਾਫ ਕਰਤਾ, ਤੁਹਾਨੂੰ ਖੁਸ਼ ਵੀ ਕਰਤਾ, ਮੈਂ ਤੁਹਾਨੂੰ ਧੀਆਂ ਮੰਨਦੀ ਆ।
ਹੋਏ ਨੇ ਮੈਂ ਤਾਂ।
ਜੇ ਤੁਸੀਂ ਅੱਗੇ ਤੋਂ ਮੈਨੂੰ ਲੜਦੀਆਂ ਦਿਖ ਗਈਆਂ, ਫੇਰ ਤੁਸੀਂ ਦੇਖ ਲਿਓ। ਚਲੋ ਹੁਣ ਦੋਨੇ ਜਣੀਆਂ ਤਿਆਰ ਹੋ ਜਾਓ, ਤਿਆਰ ਹੋ ਕੇ ਚਲੋ ਲੋਹੜੀ ਦੇ ਕੇ ਆਈਏ ਕੁੜੀ ਨੂੰ।
ਮੈਂ ਤਾਂ ਤਿਆਰ ਆ, ਚੱਲ ਭਾਈ ਚੱਲੀਏ।
ਹਾਂ ਚਲੋ
ਚੱਲ
ਚੱਲ ਆਪਾਂ ਚੱਲਦੇ ਹਾਂ।
ਹਾਂ,
ਚੱਕ ਲੈ ਸਮਾਨ ਰਸੋਈ ਚ।
ਚੱਲ ਆ ਜਾ ਚੱਲ।
ਚੱਲ ਦੀਪਕ, ਤੂੰ ਗੱਡੀ ਕੱਢ ਲੈ ਪੁੱਤ।
ਲੈ ਬੇਬੇ ਮੈਂ ਕੱਢਦਾ।
ਹਾਂ ਚਲੋ, ਹਾਂ ਮੈਨੂੰ ਵੀ ਕੱਪੜੇ ਦੇ ਦਿਓ, ਮੈਂ ਬਦਲ ਲਾ, ਦੇ ਦਿਓ ਕੱਪੜੇ ਮੈਨੂੰ ਵੀ ਹੋਰ।
ਚਲੋ ਭਾਈ ਆ ਚਲੋ।